ਦੁੱਖ ਦੀ ਗੱਲ ਆ ਵੀ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਨੇ, ਤੁਹਾਨੂੰ ਸ਼ਾਇਦ ਉਦੋਂ ਨਾ ਸੁਰਤ ਹੋਵੇ, ਉਦੋਂ ਖਾੜਕੂ ਲਹਿਰ ਦਾ ਜ਼ੋਰ ਸੀ, ਉਦੋਂ ਉਹਨਾਂ ਨੇ ਇੰਜੀਨੀਅਰ ਵੀ ਮਾਰੇ ਸੀਗੇ।
ਜੀ। ਹੂੰ। ਅੱਛਾ।
ਉਹਨੇ ਇੰਜੀਨੀਅਰਾਂ ਵੀ ਰਾਤੇ ਰਾਤ ਬਿਨਾਂ ਲੋਕਾਂ ਨੂੰ ਸੂਚਿਤ ਕੀਤਾ ਵੀ ਫਲੱਡ ਗੇਟ ਚੱਕ ਤੇ।
ਨਾ ਕੋਈ ਡਰੇਨ ਦੀ ਸਫਾਈ, ਨਾ ਕੋਈ ਕਿਸ਼ਤੀਆਂ ਦਾ ਪ੍ਰਬੰਧ, ਨਾ ਕੋਈ ਮਨੁੱਖੀ ਹੈਲਪ ਦੀ ਵੀ ਪਹਿਲਾਂ ਹੀ ਅਸੀਂ ਪ੍ਰਬੰਧ ਕਰਨੇ ਆ, ਉਹ ਵੀ ਨਹੀਂ ਸਰਕਾਰ ਵੱਲੋਂ ਕੀਤਾ ਗਿਆ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜਿਹੜੀ ਇਹ ਸਰਕਾਰ ਆ ਵੀ ਜਿੰਨਾ ਇਹ ਇਸ਼ਤਿਹਾਰਬਾਜ਼ੀ ਤੇ ਪੈਸਾ ਖਰਚ ਰਿਹਾ, ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ, ਨੁਕਸਾਨ ਕਰ ਰਹੇ ਨੇ ਇਸ਼ਤਿਹਾਰਬਾਜ਼ੀ ਤੇ, ਵੀ ਉਹਨਾਂ ਦੇ ਲੋਕਾਂ ਦੀ ਭਲਾਈ ਤੇ ਖਰਚ ਦੇਣ ਤਾਂ ਅਗਲੇ ਵਾਰ ਤੈਨੂੰ ਕੋਈ ਲੋਕ ਵੋਟਾਂ ਪਾ ਦਿੰਦੇ।
ਜੀ। ਹੂੰ
ਹੁਣ ਤਾਂ ਪਾਉਣਗੇ ਨਹੀਂ, ਕਿਸੇ ਨੂੰ ਜੁੱਤੀਆਂ ਮਾਰਨਗੇ ਇਹਨਾਂ ਦੇ।
ਹੂੰ Bhagwant Maan ਕਹਿੰਦਾ ਮੈਂ ਤਾਂ ਆਪਣਾ ਹੈਲੀਕਾਪਟਰ ਵੀ ਦੇਤਾ ਲੋਕਾਂ ਨੂੰ, ਮੈਂ ਆਪ ਗੱਡੀਆਂ 'ਚ ਚੱਲ ਜੂ, ਮੈਂ ਆਪ ਕੇ ਤੁਰ ਕੇ ਚੱਲ ਜੂ।
ਉਹ ਤਾਂ ਕਿਸ਼ਤੀਆਂ ਨੇ ਕਹਿੰਦਾ ਹੈਲੀਕਾਪਟਰ ਨੇ ਥੋੜ੍ਹਾ ਕੱਢਣੇ ਆ।
ਹੂੰ
ਇਹ ਤਾਂ ਐਵੇਂ ਪਾਰਟੀਆਂ ਤੇ ਫੁਕਰਾ ਪਾਣਾ, ਇਹੀ ਫੁਕਰਾਪਣ ਦੇ ਪੇਸ਼ ਹੋਣਾ, ਮੈਂ ਹੈਲੀਕਾਪਟਰ ਵੀ ਦੇਤਾ, ਉੱਥੇ ਮੈਂ ਗੱਡੀਆਂ ਚਲੇ ਜਾਊਂਗਾ।
ਹੂੰ
ਤੂੰ ਤਾਂ ਲੀੜੇ ਲਾ ਕੇ ਬੱਚ ਬਣ ਵੀ ਕੀਤੀਆਂ ਦੁੱਲੇ ਦੀਆਂ ਪੇਸ਼ ਲੱਧੀ ਤੇ ਆਈਆਂ।
ਹੂੰ ਜੀ।
ਇਹ ਤਾਂ ਜਿਹੜੀਆਂ kejriwal ਦੀ ਤਾਨਾਸ਼ਾਹੀ ਆ, ਇਹ ਤਾਂ Bhagwant Maan ਦੇ ਪੇਸ਼ ਹੋਊ ਪਊ ਨਾ, ਜਦੋਂ ਤੀਵੀਆਂ ਕਹਿੰਦੀਆਂ ਔਰਤਾਂ ਵਿਚਾਰੀਆਂ ਦੁਖੀ ਹੋ ਜਾਂਦੀਆਂ ਵੀ ਅਸੀਂ ਝਾੜੂ ਲੈ ਕੇ ਮਗਰ ਪਵਾਂਗੇ ਹੁਣ।
ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਮੌਜੂਦਾ ਸਮੇਂ ਦੇ ਵਿੱਚ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪੂਰਾ ਤਾਂ ਕਿਹਾ ਕਿਉਂਕਿ ਇੱਧਰਲੇ ਪਾਸੇ ਪੁਆਧ ਏਰੀਏ 'ਚ ਵੀ ਹੁਣ ਘੱਗਰ ਦਾ ਜਿਹੜਾ ਖਤਰਾ ਬਣਿਆ ਹੋਇਆ ਹੈ, ਘੱਗਰ ਵੀ ਨੱਕੋ ਨੱਕ ਭਰ ਕੇ ਚੱਲ ਰਿਹਾ ਹੈ ਤੇ ਦੂਜੇ ਪਾਸੇ ਮਾਝਾ ਦੁਆਬਾ 'ਚ ਉਧਰ ਤਾਂ ਸਤਲੁਜ ਤੇ ਬਿਆਸ ਰਾਵੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਸੋ ਅਸੀਂ ਹੜ੍ਹਾਂ ਦੇ ਪਿੱਛੇ ਕੀ ਕਾਰਨ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਿੱਚ ਮੈਨਮੇਡ ਗਲਤੀ ਹੈ ਜਾਂ ਫਿਰ ਇਹ ਕੁਦਰਤੀ ਕਰੋਪੀ ਹੈ, ਜਾਂ ਫਿਰ ਇਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਸਰਕਾਰ ਦੀ ਬਣਾਈ ਜਿਹੜੀ ਚਾਲ ਹੈ, ਸਥਿਤੀ ਹੈ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ ਤੇ ਐਕਟਿਵਿਸਟ ਰਾਜਵਿੰਦਰ ਸਿੰਘ ਰਾਹੀ ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ welcome ਹੈ ਸਾਨੂੰ ਟਾਈਮ ਦੇਣ ਲਈ।
ਧੰਨਵਾਦ ਜੀ, ਧੰਨਵਾਦ।
ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ, ਜਿਹੜੀ ਕੁਦਰਤੀ ਕਰੋਪੀ ਇਹ ਪੰਜਾਬ ਤੇ ਆਈ ਹੈ, ਕਿ ਇਸ ਦੇ ਵਿੱਚ ਮੈਨਮੇਡ ਹੈ, ਮਨੁੱਖੀ ਹੱਥ ਵੀ ਹੈ?
ਦੇਖੋ ਜੀ, ਇਹ ਸਾਰੇ ਮੈਨੂੰ ਤਾਂ ਲੱਗਦਾ ਮਨੁੱਖੀ ਹੱਥ ਆ।
ਹੂੰ
ਇਹ ਜਿਹੜਾ ਅਜਨਾਲਾ ਖੇਤਰ ਆ ਮਾਝੇ ਦੇ ਵਿੱਚ ਆ, ਇਹ ਪਿਛਲੇ ਲਗਾਤਾਰ ਤਿੰਨ ਸਾਲਾਂ ਤੋਂ ਹੜ੍ਹਾਂ ਦੀ ਮਾਰ ਹੇਠ ਆਉਂਦਾ।
ਅੱਛਾ
ਹਰ ਵਾਰ ਉੱਥੇ ਪਾਣੀ ਜਾਂਦਾ, ਤਰਨ ਤਾਰਨ ਦਾ ਖੇਤਰ ਹੋਰ ਹੋ ਗਿਆ।
ਜੀ।
ਤੇ ਇਹ ਜਿਹੜਾ ਮਤਲਬ ਖੇਤਰ ਹੈਗਾ, ਇੱਥੇ ਪਿਛਲੇ ਦਿਨ ਲਗਾਤਾਰ ਦੋ ਸਾਲ ਖਾਲਸਾ ਏਡ ਵਾਲੇ ਲੋਕਾਂ ਨੇ ਜ਼ਮੀਨਾਂ ਪੱਧਰੀਆਂ ਕਰਨ 'ਚ ਲੱਗੇ ਰਹੇ ਨੇ।
ਹੂੰ ਜੀ।
ਪਹਿਲਾਂ ਬੜਾ ਨੁਕਸਾਨ ਹੋਇਆ। ਹੁਣ ਜਿਹੜਾ ਇੱਥੋਂ ਆਪਣੇ ਸਤਲੁਜ ਤੋਂ ਰੋਪੜ ਤੋਂ ਪਾਣੀ ਛੱਡਣ ਦਾ ਹੈਗਾ ਜਾਂ ਪਿੱਛੋਂ ਮਤਲਬ ਪਾਣੀ ਛੱਡਣ ਦਾ ਹੈਗਾ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉੱਥੋਂ ਹੁਣ ਸਮਝੋ ਬਾਹਰ ਆ ਗੱਲ ਵੀ ਜਦੋਂ ਇੱਕ ਮਹੀਨੇ ਤੋਂ ਲਗਾਤਾਰ ਹਿਮਾਚਲ ਦੇ ਵਿੱਚ ਐਡੀ ਮੀਂਹ ਨੇ ਤਬਾਹੀ ਮਚਾਈ ਹੋਈ ਆ, ਤੇ ਹਿਮਾਚਲ ਦੇ ਪਾਣੀ ਨੇ ਆਉਣਾ ਹੀ ਇੱਥੇ ਸਾਡੇ ਡੈਮ ਦੇ ਵਿੱਚ।
ਹੂੰ ਜੀ ਜੀ, ਹੂੰ ਬਿਲਕੁਲ।
ਉਹ ਜਦੋਂ ਡੈਮ ਦੇ ਵਿੱਚ ਹਿਮਾਚਲ ਦੇ ਵਿੱਚ ਹਾਹਾਕਾਰ ਮੱਚੀ ਪਈ ਆ, ਤੇ ਸਾਡੇ ਜਿਹੜੇ ਇੰਜੀਨੀਅਰ ਆ ਜਾਂ ਇੰਚਾਰਜ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਯਾਰ ਜਿਹੜਾ ਥੋੜਾ ਥੋੜਾ ਪਾਣੀ ਆਉਂਦਾ ਨਾਲ ਦੀ ਨਾਲ ਉਹਨੂੰ ਛੱਡੀ ਜਾਓ, ਉਹਨੂੰ ਲੀਕ ਕਰੀ ਜਾਓ, ਗਾਹਾਂ ਦੀ ਗਾਹਾਂ ਪਾਸ ਕਰੀ ਜਾਓ, ਉਹਦੇ ਨਾਲ ਖਤਰਾ ਟਲਿਆ ਰਹਿੰਦਾ।
ਹੂੰ ਜੀ ਹਾਂ ਬਿਲਕੁਲ
ਹੁਣ ਕੋਈ ਤਾਂ ਇਹ ਕਹੀਦਾ ਨਹੀਂ ਜੀ ਐਵੇਂ ਛੱਡ ਸਕਦੇ, ਉਹ ਭਰ ਕੇ ਰੱਖਣੇ ਪੈਂਦੇ ਆ। ਕੱਲ੍ਹ ਨੂੰ ਮੀਂਹ ਨਾ ਪਵੇ, ਮੀਂਹ ਸੁੱਕ ਜੇ, ਉਹ ਫੇਰ ਕੀ ਕਰਨਗੇ? ਫਿਰ ਨਹਿਰਾਂ 'ਚ ਪਾਣੀ ਕਿੱਥੋਂ ਜਾਊਗਾ? ਫਿਰ ਲੋਕਾਂ ਨੇ ਕਹਿਣਾ ਸਾਨੂੰ ਨਹਿਰਾਂ, ਫਿਰ ਬਿਜਲੀ ਨਹੀਂ ਬਣਨੀ, ਉਹ 'ਚ ਕਿੱਥੋਂ ਜਾਊਗਾ?
ਜੀ
ਉਹ ਕਰਨਾ ਪੈਂਦਾ। ਮੈਨੂੰ ਲੱਗਦਾ ਵੀ ਇਹ ਤਾਂ ਆਪਾਂ ਨੂੰ ਅੰਨ੍ਹਿਆਂ ਨੂੰ ਦਿਖਦਾ ਹੁੰਦਾ ਵੀ ਜਿਹੜਾ ਚੀਜ਼ ਭਰ ਰਹੀ ਹੈ, ਮੀਂਹ ਲਗਾਤਾਰ ਪੈ ਰਿਹਾ, ਵੀ ਇੰਨੇ ਕੁ ਨਿਸ਼ਾਨ ਤੱਕ ਆਪਾਂ ਪਾਣੀ ਰੱਖਣਾ।
ਹੂੰ
ਜੇ ਉੱਥੋਂ ਬਾਹਰ ਨਿਸ਼ਾਨ ਤੋਂ ਪਾਣੀ ਵੱਧਦਾ, ਉਹ ਜਿੰਨੇ ਵੀ ਕਿਊਸਕ ਫੁੱਟ ਆ ਵੀ ਉਹਨੂੰ ਤਾਂ ਗਾਹਾਂ ਦੀ ਗਾਹਾਂ ਰੋੜੀ ਚੱਲੋ, ਤਾਂ ਕਿ ਥੋੜਾ ਥੋੜਾ ਪਾਣੀ ਆ ਜਿਹੜਾ ਉਹ ਖੰਡਾਵ ਚ ਨਾ ਆਵੇ, ਉਹ ਮਾਰ ਨਾ ਕਰੇ, ਉਹ ਲੰਘੀ ਜਾਵੇ।
ਜੀ ਹੂੰ
ਵੀ ਇਹ ਤਾਂ ਜਦੋਂ ਪੂਰਾ ਫੁੱਲ ਭਰ ਜਾਣਾ, ਟੁੱਟਣ ਦੇ ਜਾਂਦਾ, ਮੈਨੂੰ ਲੱਗਦਾ ਵੀ ਉਦੋਂ ਛੱਡ ਦਿਆ। ਜਿਵੇਂ ਮਾਧੋਪੁਰ ਹੈੱਡ ਵਰਕਸ ਵੀ ਆ, ਵੀ ਜਦੋਂ ਫੁੱਲ ਭਰ ਕੇ ਹੁਣ ਉੱਤੋਂ ਦੀ ਟੱਪਣ ਦੇ ਇੱਕ ਹੋ ਗਿਆ ਕਾਬਲ, ਉਦੋਂ ਗੇਟ ਵੀ ਭੰਨ ਕੇ ਲੈ ਗਿਆ।
ਹੂੰ
ਵੀ ਜਦੋਂ ਤੁਹਾਨੂੰ ਇਹ ਦਿਖਦਾ ਵੀ ਯਾਰ ਇਹ ਤਾਂ ਇਹ ਭਰ ਰਿਹਾ ਹੈਗਾ, ਹੋਰ ਕਰ ਰਿਹਾ, ਇਹਨੂੰ ਅਸੀਂ ਨਾਲ ਦੀ ਨਾਲ ਹੀ ਛੱਡੀ ਰਹੀਏ, ਨਾਲ ਦੀ ਨਾਲ ਹੀ ਪਾਣੀ ਗਾਹਾਂ ਨਿਕਲੀ ਜਾਵੇ। ਉਹ ਜੇ ਗੇਟ ਭੰਨ ਕੇ ਗਿਆ ਤਾਂ ਮਤਲਬ ਪ੍ਰੈਸ਼ਰ ਇੰਨਾ ਜ਼ਿਆਦਾ ਬਣ ਗਿਆ ਸੀਗਾ, ਉਹ ਇਹ ਤਾਂ ਉੱਤੋਂ ਦੇ ਹੈੱਡ ਵਰਕਸ ਨੂੰ ਵੀ ਤੋੜ ਦਿੰਦਾ, ਬੰਨ ਨੂੰ ਵੀ ਤੋੜ ਦਿੰਦਾ।
ਬਿਲਕੁਲ ਬਿਲਕੁਲ
ਵੀ ਇਹ ਕਿਤੇ ਨਾ ਕਿਤੇ ਗੜਬੜ ਹੈਗੀ ਆ। ਦੁੱਖ ਦੀ ਗੱਲ ਆ ਵੀ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਨੇ, ਤੁਹਾਨੂੰ ਸ਼ਾਇਦ ਉਦੋਂ ਨਾ ਸੁਰਤ ਹੋਵੇ, ਉਦੋਂ ਖਾੜਕੂ ਲਹਿਰ ਦਾ ਜ਼ੋਰ ਸੀ, ਉਦੋਂ ਉਹਨਾਂ ਨੇ ਇੰਜੀਨੀਅਰ ਵੀ ਮਾਰੇ ਸੀਗੇ।
ਜੀ ਹੂੰ ਅੱਛਾ।
ਉਹਨੇ ਇੰਜੀਨੀਅਰ ਵੀ ਰਾਤੇ ਰਾਤ ਬਿਨਾਂ ਲੋਕਾਂ ਨੂੰ ਸੂਚਿਤ ਕੀਤਾ ਵੀ ਫਲੱਡ ਗੇਟ ਚੱਕ ਤੇ, ਤੇ ਸਾਰਾ ਪੰਜਾਬ ਪਾਣੀ ਚ ਰੁੜ ਗਿਆ।
ਹੂੰ
ਦੋ ਤਿੰਨ ਲਗਾਤਾਰ ਮੀਂਹ ਪਈ ਗਿਆ, ਮੀਂਹ ਇੱਕ ਦਿਨ ਹੀ ਪਿਆ, ਬਲਕਿ ਪੱਚੀ ਛੱਬੀ ਸਤੰਬਰ ਦੀ ਗੱਲ ਹੈ, ਸਤੰਬਰ ਦੇ ਆਖਰ ਦੇ ਵਿੱਚ ਝੋਨੇ ਪੱਕੇ ਹੋਏ ਸੀਗੇ।
ਬਿਲਕੁਲ ਜੀ ਹੂੰ
ਸਾਡੇ ਇਲਾਕੇ 'ਚ ਵੀ ਬੜੀ ਹੜ੍ਹਾਂ ਨੇ ਉਦੋਂ ਮਾਰ ਕੀਤੀ ਆ। ਵੀ ਫੇਰ ਉਹ ਖਾੜਕੂ ਹੁਣ ਉਹ ਸਾਰਾ ਲੋਕ ਸਾਡੇ ਨਜਾਇਜ਼ ਮਾਰਤੇ, ਨਜਾਇਜ਼ ਮਾਰਤੇ। ਵੀ ਹੁਣ ਜਦੋਂ ਤੁਹਾਨੂੰ ਪਤਾ ਵੀ ਪਿੱਛੇ ਹੜ੍ਹਾਂ ਦੇ ਵਿੱਚ ਪਾਣੀ ਜਮ੍ਹਾਂ ਹੋਇਆ ਪਿਆ, ਉਦੋਂ ਤੁਹਾਡਾ ਕੋਈ ਤਾਲਮੇਲ ਤਾਂ ਬਣਨਾ ਚਾਹੀਦਾ।
ਬਿਲਕੁਲ ਜੀ
ਸਰਕਾਰ ਦਾ ਤਾਂ ਕੋਈ ਤਾਲਮੇਲ ਨਹੀਂ ਲੱਗਦਾ, ਉਹ ਪਹਿਲਾਂ ਤੋਂ ਡੇਢ ਮਹੀਨੇ ਦਾ ਲੜੀ ਗਏ ਵੀ ਹਰਿਆਣੇ ਨੂੰ ਪਾਣੀ ਛੱਡਣਾ ਕਿ ਨਹੀਂ ਛੱਡਣਾ।
ਹੂੰ
ਉਹ ਕਿਤੇ ਪੁਲਿਸ ਲੱਗ ਗਈ, ਕਿਤੇ ਇੰਡਸਟਰੀਅਲ ਪੁਲਿਸ ਲੱਗ ਗਈ, ਕਿਤੇ ਕੋਈ ਲੱਗ ਗਈ, ਉਹ ਚੱਕਰ ਦੀ ਸਰਕਾਰ ਉਲਝੀ ਰਹੀ।
ਹੂੰ ਜੀ
ਫਿਰ ਨਾ ਧਿਆਨ ਨਹੀਂ ਵੀ ਲਗਾਤਾਰ ਹਿਮਾਚਲ ਦੇ ਵਿੱਚ ਹੋ ਰਿਹਾ, ਪੰਜਾਬ ਦੇ ਵਿੱਚ ਸਾਰਾ ਕੁਛ ਆ ਰਿਹਾ, ਤੁਸੀਂ ਉੱਥੇ ਦੇਖੋ ਵੀ ਇਹਨੂੰ ਪਾਣੀ ਨੂੰ ਭਾਈ ਛੱਡੋਗਾ, ਅੱਗੇ ਲਗਾਓ ਪਾਣੀ ਨੂੰ।
ਰਾਹੀ ਹਾਂ
ਵੀ ਸਰਕਾਰ ਨੇ ਤਾਂ ਪਹਿਲਾਂ ਧਿਆਨ ਨਹੀਂ ਦਿੱਤਾ।
ਬਿਲਕੁਲ।
ਜਦੋਂ ਉੱਥੇ ਹੁਣ ਜਿਹੜੇ ਚੀਫ ਇੰਜੀਨੀਅਰ ਆ ਜਾਂ ਇੰਜੀਨੀਅਰ ਆ ਉਹ ਸੁੱਤੇ ਪਏ ਨੇ, ਲੱਖਾਂ ਰੁਪਏ ਦੀ ਤਨਖਾਹਾਂ ਨੇ, ਅਗਲਾ ਕਹਿੰਦਾ ਇੱਥੇ ਕਿਹੜਾ ਕੋਈ ਅੰਨੀ ਪੀਂਦੇ ਕੁੱਤੇ ਚੜ੍ਹਦੇ ਨੇ, ਕਿਹੜਾ ਪੁੱਛਦਾ ਕੋਈ।
ਹੂੰ
ਫਲੱਡ ਗੇਟ ਹੀ ਖੋਲ੍ਹ ਦੇਣੇ, ਉਹ ਕਹਿੰਦਾ ਜੀ ਹੁਣ ਤਾਂ ਖਤਰੇ ਤੋਂ ਨਿਸ਼ਾਨ ਤੋਂ ਪਾਰ ਹੋ ਗਿਆ ਸੀਗਾ।
ਜੀ ਬਿਲਕੁਲ।
ਤੁਸੀਂ ਘੱਟੋ ਘੱਟ ਦੀ ਜ਼ਿੰਮੇਵਾਰੀ ਤੈਅ ਕਰੋ ਵੀ ਕਿੱਥੇ ਆਇਆ ਸੀਗਾ ਪਾਣੀ, ਤੁਸੀਂ ਕਿਹੜੇ ਨਿਸ਼ਾਨ ਤੇ ਰੱਖਣਾ ਗਾ ਡੈਮ ਤੋਂ।
ਜੀ
ਤੁਸੀਂ ਜਦੋਂ ਤੁਹਾਨੂੰ ਵੱਧ ਆ, ਤੁਸੀਂ ਫਿਰ ਨਹੀਂ ਜੀ ਅਸੀਂ ਖਾਲੀ ਨਹੀਂ ਕਰ ਸਕਦੇ, ਸਾਨੂੰ ਹੁਕਮ ਨਹੀਂ ਗਾ।
ਹੂੰ
ਹੁਕਮ ਕਿੱਥੋਂ ਆਉਣੇ ਆ? ਤੁਸੀਂ ਲੋਕਾਂ ਨੂੰ ਬਚਾਉਣਾ ਕਿ ਲੋਕਾਂ ਨੂੰ ਮਾਰਨਾ ਹੁੰਦਾ ਗਾ? ਤੁਸੀਂ ਆਪਾਂ ਨੂੰ ਪਤਾ ਵੀ ਜੇ ਖੇਤਾਂ 'ਚ ਪਾਣੀ ਲਾਉਣੇ ਆ, ਜੇ ਕੋਈ ਨੱਕੇ 'ਚ ਵੱਧ ਪਾਣੀ ਆ, ਆਪਾਂ ਉਹਨੂੰ ਦੋ ਕਿਆਰਾਂ 'ਚ ਕਰ ਦਿੰਦਾ, ਅਗਲਾ ਯਾਰ ਪਿੱਛੋਂ ਪਾਣੀ ਵੱਧ ਆ ਰਿਹਾ ਹੈਗਾ, ਇੱਕ ਕਿਆਰ ਨੂੰ ਤੋੜ ਦੂਗਾ ਬੱਟਾ, ਇਹਨੂੰ ਗਾਹਾਂ ਥੋੜਾ ਬਹੁਤਾ ਜਾਣ ਦਿਓ ਪਾਣੀ, ਦੋ ਕਿਆਰਾਂ 'ਚ ਇਕੱਠਾ ਛੱਡਿਆ ਜਾਂਦਾ ਗਾ।
ਹੂੰ ਜੀ ਬਿਲਕੁਲ।
ਜਾਂ ਕੱਸੀ ਦਾ ਪਾਣੀ ਮੈਂ ਲਾਉਂਦਾ ਰਹਾਂਗਾ, ਕੱਸੀ ਦੇ ਪਾਣੀ ਦੀ ਜ਼ਿਆਦਾ ਹੁੰਦਾ ਸੀਗਾ, ਉਹਨੂੰ ਦੋ ਕਿਆਰਾਂ 'ਚ ਇਕੱਠਿਆਂ 'ਚੋਂ ਵੱਢ ਦੋ ਯਾਰ, ਇੱਕ ਕਿਆਰਾ ਛੱਡਾਂਗੇ ਤਾਂ ਪਿੱਛੋਂ ਨੱਕੇ ਉਹ ਤੋਂ ਖਾਲ ਤੋੜ ਦੂਗਾ।
ਹੂੰ ਅੱਛਾ
ਇਹ ਸਪਸ਼ਟ ਆਪ ਨੂੰ ਆਮ ਲ- ਹੁੰਦਾ ਲੋਕਾਂ ਨੂੰ ਪਤਾ, ਇੱਕ ਮਹੀਨੇ ਤੋਂ ਸਾਰਾ ਕੁਝ ਹਾਹਾਕਾਰ ਮੱਚੀ ਪਈ ਹਿਮਾਚਲ ਦੀ, ਤੁਸੀਂ ਪਾਣੀ ਉੱਥੇ ਜਮ੍ਹਾਂ ਕਰੀ ਜਾਂਦੇ ਹੋ।
ਰਾਹੀ ਸਰ, ਬਿਲਕੁਲ। ਅੱਛਾ ਸਰ, ਮੈਂ ਤੁਹਾਨੂੰ ਵਿੱਚ ਰੋਕ ਰਿਹਾ ਕਿ ਸਰਕਾਰ ਨੂੰ ਪਹਿਲਾਂ ਅਲਰਟ ਦਾ ਪਤਾ ਨਹੀਂ ਸੀ ਵੀ ਇੰਨਾ ਮੀਂਹ ਆਣਾ ਜਾਂ ਉੱਤੋਂ ਇੰਨਾ ਪਾਣੀ ਆਣਾ। ਦੂਜਾ, ਉਸ ਤੋਂ ਬਾਅਦ ਨਾ ਕੋਈ ਡਰੇਨ ਦੀ ਸਫਾਈ, ਨਾ ਕੋਈ ਕਿਸ਼ਤੀਆਂ ਦਾ ਪ੍ਰਬੰਧ, ਨਾ ਕੋਈ ਮਨੁੱਖੀ ਹੈਲਪ ਦੀ ਵੀ ਪਹਿਲਾਂ ਹੀ ਅਸੀਂ ਪ੍ਰਬੰਧ ਕਰਨੇ ਆ, ਉਹ ਵੀ ਨਹੀਂ ਸਰਕਾਰ ਵੱਲੋਂ ਕੀਤਾ ਗਈ।
ਦੇਖੋ ਹੁਣ ਤਾਂ
ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜਿਹੜੀ ਇਹ ਸਰਕਾਰ ਆ, ਇਹ ਤਾਂ ਸਰਕਾਰ ਥੁੱਕੀ ਬੜੇ ਪਕਾਉਣ ਵਾਲੀ ਆ।
ਹੂੰ
ਇਹ ਇਹ ਤਾਂ ਗੱਲਾਂ 'ਚ ਜਿਵੇਂ ਹੁਣ ਮੈਂ ਪਹਿਲਾਂ ਕਿਹਾ ਵੀ ਜਿੰਨਾ ਇਹ ਇਸ਼ਤਿਹਾਰਬਾਜ਼ੀ ਤੇ ਪੈਸਾ ਖਰਚ ਰਿਹਾ, ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ, ਨੁਕਸਾਨ ਕਰ ਰਹੇ ਨੇ ਇਸ਼ਤਿਹਾਰਬਾਜ਼ੀ ਤੇ, ਵੀ ਉਹਨਾਂ ਦੇ ਲੋਕਾਂ ਦੀ ਭਲਾਈ ਤੇ ਖਰਚ ਦੇਣ ਤਾਂ ਅਗਲੇ ਵਾਰ ਤੈਨੂੰ ਕੋਈ ਲੋਕ ਵੋਟਾਂ ਪਾ ਦਿੰਦੇ।
ਜੀ ਹੂੰ
ਹੁਣ ਤਾਂ ਪਾਉਣਗੇ ਨਹੀਂ ਕਿਸੇ ਨੇ, ਜੁੱਤੀਆਂ ਮਾਰਨਗੇ ਇਹਨਾਂ ਦੇ।
ਹੂੰ
ਮੈਂ ਦੇਖਿਆ ਵੀ ਜੇ ਅਸੀਂ ਕਲਕੱਤੇ ਗਏ ਆ, ਬੰਗਾਲੀ 'ਚ ਵੀ ਇਸ਼ਤਿਹਾਰ ਲੱਗੇ ਉੱਥੇ Bhagwant Maan ਦੀਆਂ ਵੱਡੀਆਂ ਫੋਟੋਆਂ ਤੇ kejriwal ਦੇ ਫੋਟੋਆਂ। ਜੇ ਅਸੀਂ ਪਟਨੇ ਗਏ ਆ, ਹੁਣ ਪਟਨੇ 'ਚ ਵੀ ਸਾਰੇ ਇਸ਼ਤਿਹਾਰ ਲੱਗੇ ਪਏ ਨੇ।
ਹੂੰ ਅੱਛਾ।
ਵੀ ਸਾਰੇ ਦੁਨੀਆ ਪੂਰੇ ਹਿੰਦੁਸਤਾਨ ਦੇ ਜਿਹੜੀ ਵੀ ਕੋਈ ਭਾਸ਼ਾ ਹੈਗੀ ਆ ਨਿਕਲਦੀ, ਚਾਹੇ ਗੁਜਰਾਤੀ ਆ ਚਾਹੇ ਹੋਰ ਆ, ਵੱਡੇ ਵੱਡੇ ਪੰਜਾਬ ਸਰਕਾਰ ਦੇ ਇਸ਼ਤਿਹਾਰ, ਕਰੋੜਾਂ ਰੁਪਈਆ ਰੋੜਾ ਜਾ ਰਿਹਾ ਹਰ ਮਹੀਨੇ ਇਸ਼ਤਿਹਾਰਾਂ ਇਸ਼ਤਿਹਾਰਬਾਜ਼ੀ ਤੇ।
ਪਰ ਫਲੱਡ
ਉਹ ਕਰੋੜਾਂ ਰੁਪਈਆ ਤੁਸੀਂ ਲੋਕਾਂ ਦੀ ਕਰ ਲਓ। ਇਹ ਚਾਹੁੰਦੇ ਆ ਵੀ ਅਸੀਂ ਆਪਣੀ ਪਾਰਟੀ ਨੂੰ ਇਸ਼ਤਿਹਾਰਬਾਜ਼ੀ ਕਰਕੇ ਪੰਜਾਬ ਨੂੰ ਇੱਕ ਮਾਡਲ ਬਣਾ ਕੇ ਵੀ ਆਹ ਦੇਖੋ ਜੀ ਪੰਜਾਬ 'ਚ ਨਸ਼ਿਆਂ ਤੇ ਕਾਬੂ ਪਾ ਲਿਆ, ਅੱਜ ਹੀ ਪੰਜਾਬ 'ਚ ਕਰਪਸ਼ਨ ਖਤਮ ਕਰਤੀ, ਆਹ ਹੋ ਗਿਆ ਜੀ।
ਹੂੰ ਜੀ
ਜਾਣੀ ਕਿ ਉਹਦੇ ਵਿੱਚੋਂ ਕੀ ਆ ਵੀ ਉਹ ਇਹਨਾਂ ਨੂੰ ਇਹ ਲੱਗਦਾ ਅਸੀਂ ਨੈਸ਼ਨਲ ਪਾਰਟੀ ਬਣ ਜਾਂਗੇ, ਭਾਜਪਾ ਜਾਂ ਕਾਂਗਰਸ ਦਾ ਤੀਜਾ ਬਦਲ ਬਣ ਜਾਂਗੇ, ਵੀ ਲੋਕ ਸਾਡੀ ਇਸ਼ਤਿਹਾਰਬਾਜ਼ੀ ਦੇਖ ਕੇ ਵੋਟਾਂ ਪਾ ਦੇਣਗੇ।
ਹੂੰ ਜੀ
ਇਹ ਗੁਜਰਾਤ 'ਚ ਇੱਕ ਸੀਟ ਲੈ ਗਏ, ਹੁਣ ਸਾਰਾ ਗੁਜਰਾਤ ਤੇ ਜ਼ੋਰ ਲੱਗ ਲਿਆ ਜੀ, ਗੁਜਰਾਤ ਦੇ ਵਿੱਚ ਇੱਕ ਸੀਟ ਆ ਗਈ ਵੀ ਸਾਰਾ ਪੰਜਾਬ ਦਾ ਪੈਸਾ ਗੁਜਰਾਤ ਤੇ ਖਰਚ ਦਿਓ, ਇਸ਼ਤਿਹਾਰਬਾਜ਼ੀ ਕਰ ਲਓ, ਅਸੀਂ ਜੀ ਕਰਪਸ਼ਨ ਖਤਮ ਕਰਤੀ। ਉਹ ਕਰਪਸ਼ਨ ਕਿੱਥੇ ਖਤਮ ਹੁੰਦੀ ਆ? ਮੈਂ ਆਪਣਾ ਇੱਕ ਨਾ ਦੋ ਤਿੰਨ ਵਿਸਵੇ ਦਾ ਕੋਈ ਪਲਾਟ ਰਾਏਕੋਟ ਤਹਿਸੀਲ ਦੇ ਵਿੱਚ, ਉਹ ਸਾਲ ਭਰ ਤੋਂ ਕੰਮ ਅੜਿਆ ਹੋਇਆ ਸੀਗਾ, ਤਬਾਦਲਾ ਹੀ ਕਰਨਾ ਸੀ ਮੇਰੇ ਚਾਚੇ ਤਾਏ ਦੇ ਪੁੱਤ ਨਾਲ ਗਿਆ ਨਾ।
ਜੀ ਹੂੰ ਜੀ
ਉਹ ਸਾਥੋਂ ਪਟਵਾਰੀ ਹੁਣ ਤੱਕ ਮੈਨੂੰ ਫੋਨ ਕਰਦਾ, ਪੈਸੇ ਮੇਰੇ ਤਾਂ ਭਲੇ ਮਾਨਸੀ ਆ ਵੀ ਯਾਰ ਮੈਂ ਪਟਵਾਰੀ ਨੂੰ ਕਿਹਾ ਚੱਲ ਕਾਹਨੂੰ ਦਾ ਰੁਜ਼ਗਾਰ ਖਤਮ ਕਰਨਾ, ਮੈਂ ਵਿਜੀਲੈਂਸ ਕੋਲ ਜਾਣਾ। ਇਹ ਮੈਨੂੰ ਇਹ ਨਹੀਂ ਪਤਾ ਵੀ ਵਿਜੀਲੈਂਸ ਵਾਲੇ ਵੀ ਮਿਲੇ ਹੁਣ, ਅਗਲਾ ਪਹਿਲਾਂ ਫੋਨ ਕਰਦੇ ਭਾਈ ਆਪਦਾ ਹੋ ਜੀ ਪੈਸੇ ਨਾ ਫੜੀ, ਵੀ ਇੱਥੇ ਤੱਕ ਕਰਪਸ਼ਨ, ਵੀ ਕਰਪਸ਼ਨ ਤੋਂ ਸਾਰੇ ਅਮਲ ਲਈ ਜਾਂਦੇ ਨੇ।
ਹੂੰ ਜੀ। ਅੱਛਾ।
ਰਾਏਕੋਟੋਂ ਬਾਈ ਤੇਈ ਲੱਖ ਰੁਪਈਆ ਉੱਥੇ ਕੋਹਲੀ ਕੋਹਲੀ ਸੀਗਾ, ਮਤਲਬ ਐਸਡੀਐਮ, ਉਹਨੇ ਜ਼ਮੀਨ ਦਾ ਕੋਈ ਫੈਸਲਾ ਕਰਨ ਦਾ ਬਾਈ ਤੇਈ ਲੱਖ ਉੱਥੇ ਦੇ ਸਟੈਨੋ ਦੇ ਕਮਰੇ ਚੋਂ ਫੜਿਆ ਗਿਆ, ਅਜੇ ਤੱਕ ਉਹ ਕੋਹਲੀ ਪੇਸ਼ ਨਹੀਂ ਹੋਇਆ।
ਹੂੰ ਜੀ ਹੂੰ ਬਿਲਕੁਲ।
ਮਿਲੀ ਭੁਗਤਾ ਸਾਰਾ ਸਰੇਆਮ ਚੱਲੀ ਜਾਂਦੀ ਆ ਰਿਸ਼ਵਤ, ਸਾਰਾ ਕੁਝ ਤਹਿਸੀਲਾਂ ਚੱਲੀ ਜਾਂਦੀ ਆ, ਉਹ ਪ੍ਰਚਾਰ ਵੱਧ।
ਅੱਛਾ।
ਮੈਂ ਕਹਿੰਦਾ ਮੈਥੋਂ ਅਗਲਾ ਪਟਵਾਰੀ ਹੁਣ ਤੱਕ ਨਾਲ ਦੱਸਾਂ, ਮੈਂ ਪੱਤਰਕਾਰ ਆ, ਮੈਨੂੰ ਕਹਿੰਦੇ ਇੰਨੇ ਪੈਸੇ ਲੱਗਣਗੇ, ਕਹਿੰਦਾ ਅਸੀਂ ਤਾਂ ਉੱਤੇ ਦੇਣੇ ਹੁੰਦੇ ਆ।
ਬਿਲਕੁਲ। ਹੂੰ ਅੱਛਾ, ਵੀ ਮੇਰੀ ਫੀਸ ਦੇ ਕੇ ਜਾਓ।
ਅਜੇ ਵੀ ਮੈਨੂੰ ਫੋਨ ਕਰਦਾ ਉਹ, ਨਾਲੇ ਅੱਧੇ ਕੁ ਦੇਤੇ ਵੀ ਮੇਰੀ ਫੀਸ ਦੇ ਕੇ ਜਾਓ ਜੀ।
ਹੂੰ ਆ ਸਰਕਾਰੀ ਫੀਸ ਕਿੱਥੇ?
ਹਾਂ ਹਾਂ ਹਾਂ, ਉਹ ਮੈਂ ਉਹਦੀ ਰਹਿਮਦਿਲੀ ਐਂ ਕਰਦਾ ਵੀ ਚੱਲ ਸਾਡੇ ਯਾਰ ਪਤਾ ਨਹੀਂ ਕਿਵੇਂ ਲੱਗਿਆ ਹੋਊਗਾ ਨੌਕਰੀ ਦੀ, ਕਾਹਨੂੰ ਉਹਦੇ ਥਾਪਾ ਮਰਵਾ ਕੇ ਉਹ ਕਰਨਾ।
ਅੱਛਾ ਰਾਹੀ ਸਰ, ਰਾਹੀ ਸਰ, ਮਾਂ ਮੈਂ ਰੋਕ ਰਿਹਾ ਤੁਹਾਨੂੰ। ਮਾਨ ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਪੂਰੀ ਹੈਲਪ ਕਰ ਰਹੇ ਹਾਂ।
ਹਾਂ
Bhagwant Maan ਕਹਿੰਦਾ ਮੈਂ ਤਾਂ ਆਪਣਾ ਹੈਲੀਕਾਪਟਰ ਵੀ ਦੇਤਾ ਲੋਕਾਂ ਨੂੰ, ਮੈਂ ਆਪ ਗੱਡੀਆਂ 'ਚ ਚੱਲ ਜੂ, ਮੈਂ ਆਪ ਕੇ ਤੁਰ ਕੇ ਚੱਲ ਜੂ, ਪਰ ਮੈਂ ਆਪਣਾ ਹੈਲੀਕਾਪਟਰ ਜਿਹੜਾ ਲੋਕਾਂ ਨੂੰ ਦੇ ਕੇ ਜਾ ਰਿਹਾ। ਉਹਨਾਂ ਦੀ ਦਰਿਆਦਿਲੀ ਦੇਖੋ ਕਿੱਡੀ ਵੱਡੀ ਹੈ।
ਉਹ ਹੈਲੀਕਾਪਟਰ ਨੇ ਕੀ ਉਹ ਬੰਦੇ ਕੱਢਣੇ ਹੁੰਦੇ ਆ? ਹੈਲੀਕਾਪਟਰ ਲੋਕਾਂ ਦੇ ਤਰਪਾਲਾਂ ਵੀ ਉਡਾਈ ਜਾਂਦਾ।
ਹੂੰ।
ਉੱਤੋਂ ਜਿਹੜੀ ਹਵਾ ਆਉਂਦੀ ਆ, ਉਹ ਹੈਲੀਕਾਪਟਰ ਨੂੰ ਪਾਣੀ 'ਚ ਤਾਂ ਨਹੀਂ ਤਾਰ ਲੂਗਾ, ਹੈਲੀਕਾਪਟਰ ਤਾਂ ਸੁੱਕੇ ਥਾਂ ਹੀ ਤਾਰੂਗਾ।
ਹੂੰ।
ਜਿਹੜੇ ਉੱਥੇ ਫਸੇ ਹੋਏ ਬੰਦੇ ਆ, ਉਹ ਤਾਂ ਕਿਸ਼ਤੀਆਂ ਨੇ ਕੱਢਣੇ ਨੇ, ਜਾਂ ਜਿਹੜੇ ਬੰਦੇ ਹਿੰਮਤੀ ਉਹ ਜਾ ਕੇ ਕੱਢਣਗੇ ਵੀ ਚੱਲ ਗਲ ਗਲ ਪਾਣੀ ਅਗਲਾ ਤੁਰ ਕੇ ਭਾਈ ਆਪਾਂ ਨੂੰ ਕੱਢੋ ਬੰਦੇ ਨੂੰ, ਉਹ ਕਰੋ।
ਜੀ। ਬਿਲਕੁਲ।
ਉਹ ਤਾਂ ਕਿਸ਼ਤੀਆਂ ਨੇ ਕੱਢਣਾ, ਹੈਲੀਕਾਪਟਰ ਨੇ ਥੋੜ੍ਹਾ ਕੱਢਣੇ ਆ। ਇਹ ਤਾਂ ਐਵੇਂ ਪਾਰਟੀਆਂ ਤੇ ਫੁਕਰਾ ਪਾਣਾ, ਇਹੀ ਫੁਕਰਾ ਪਾਣ ਦੇ ਪੇਸ਼ ਹੋਣਾ, ਮੈਂ ਹੈਲੀਕਾਪਟਰ ਵੀ ਦੇਤਾ ਉੱਥੇ ਮੈਂ ਗੱਡੀਆਂ ਚਲੇ ਜਾਊਂਗਾ।
ਹੂੰ। ਹੂੰ।
ਤੂੰ ਤਾਂ ਲੀੜੇ ਲਾ ਕੇ ਬੱਚ ਵੜ ਜਾ ਉੱਥੇ ਫਿਰ।
ਹੂੰ।
ਹੈਲੀਕਾਪਟਰ ਹੈਲੀਕਾਪਟਰ ਲੋਕਾਂ ਤਰਪਾਲਾਂ ਉਡਾਈ ਜਾਂਦੇ, ਜਿਹੜੇ ਮਾੜੇ ਮੋਟੇ ਤੰਬੂ ਲਾਏ ਆ ਉਹ ਵੀ ਉਡਾਈ ਜਾਂਦਾ।
ਜੀ।
ਚਾਰ ਤੁਸੀਂ ਪੈਕਟ ਥੱਲੇ ਸਿੱਟ ਤੇ ਲਓ ਜੀ, ਹੈਲੀਕਾਪਟਰ ਅਸੀਂ ਸਿੱਟਦੇ ਸੀ। ਇਹ ਸਾਰਾ ਹੈਗਾ ਫੁਕਰਾ ਤੇ ਪਾਡਾ ਪਾਣਾ।
ਹੂੰ।
ਹੈਲੀਕਾਪਟਰ ਰਾਹੀਂ ਅਸੀਂ ਲੋਕਾਂ ਨੂੰ ਉਹ ਕਰ ਰਹੇ ਹਾਂ। ਇੱਕ ਹੈਲੀਕਾਪਟਰ ਉੱਥੇ ਕੀ ਕਰੂਗਾ ਜਿਹੜੇ ਲੱਖਾਂ ਲੋਕ ਫਸੇ ਪਏ ਨੇ?
ਹੂੰ।
ਹੈਲੀਕਾਪਟਰ ਕਿੰਨਿਆਂ ਕੁ ਨੂੰ ਕੱਢ ਲੂਗਾ?
ਉਹ ਕਹਿੰਦੇ ਮੇਰੇ ਪੂਰੇ ਐਮਐਲਏ ਹੀ ਲੱਗੇ ਹੋਏ ਨੇ, ਬਾਨਵੇਂ ਤਰਾਨਵੇਂ।
ਨਹੀਂ, ਐਮਐਲਏ ਐਮਐਲਏ ਕਾਹਦਾ ਲੱਗਿਆ? ਉਹ ਤਾਂ ਐਮਐਲਏ ਜਿਹੜੇ ਹੈਗੇ ਆ ਉਹ ਪਾ ਕੇ ਚੰਗੇ ਸੂਟ ਬੂਟ ਉੱਥੇ ਜਾ ਕੇ ਸਿਕਿਉਰਿਟੀ ਲੈ ਕੇ, ਹਾਂ ਜੀ ਹਾਂ, ਕਿਵੇਂ ਹੋ ਰਿਹਾ ਜੀ, ਕਿਵੇਂ ਹੋ ਰਿਹਾ, ਆਹ ਕਰੋ, ਅਫਸਰਾਂ ਨੂੰ ਦੱਬ ਕੇ ਮਾਰੀ ਜਾਂਦੇ ਆ ਵੀ ਤੁਸੀਂ ਉਹ ਕਰੋ।
ਹੂੰ। ਅੱਛਾ।
ਕਰਨਾ ਤਾਂ ਲੋਕਾਂ ਨੇ ਇੱਕ ਜਥੇਬੰਦਕ ਹੋ ਕੇ ਕੰਮ ਕਰਨਾ ਹੁੰਦਾਗਾ।
ਹੂੰ।
ਜੋ ਲੋਕਾਂ ਨੂੰ ਕੋਈ ਕਿਸ਼ਤੀਆਂ ਦੀ ਲੋੜ ਆ ਜਾਂ ਕਿਸੇ ਤੋਂ ਹੋਰ ਸੈਂਟਰ ਤੋਂ ਸਮਾਨ ਮੰਗਵਾਉਣ ਦੀ ਲੋੜ ਆ ਤੁਰਤ ਪੈਰ, ਉਹ ਹੈਗਾ ਵੀ ਸਾਨੂੰ ਸੈਂਟਰ ਤੋਂ ਕਿਸ਼ਤੀਆਂ ਆਉਣ ਵੱਧ ਤੋਂ ਵੱਧ, ਸੈਂਟਰ ਦੀ ਕੋਈ ਫੌਜ ਨੂੰ ਸੱਦ ਲਓ ਜਾਂ ਕੋਈ ਹੋਰ ਸਰਕਾਰ ਦੇ ਦਿਓ ਵੀ ਆਓ ਜੀ ਸਾਡੀ ਇੱਥੇ ਹੁਣ ਹੈਲਪ ਕਰੋ।
ਹੂੰ। ਜੀ। ਹੂੰ।
ਇਹ ਸਾਰਾ ਜਿਹੜਾ ਹੈਗਾ, ਇਹ ਮੈਂ ਫੇਰ ਕਹਿੰਦਾ ਕਿ ਵਾਰ-ਵਾਰ ਕਹਿਣਾ ਚੰਗਾ ਹੀ ਲੱਗਦਾ, ਇਹ ਸਾਰਾ ਫੁਕਰਾ ਪਾਣਾ ਇਹਦਾ।
ਹੂੰ।
ਜਿਹੜੀਆਂ ਫੁਕਰੀਆਂ ਰੋਜ਼ ਮਾਰਦਾ ਫਿਰਦਾ ਲੋਕਾਂ ਨੂੰ, ਹੋਰ ਕਰਦਾ ਫਿਰਦਾ, ਉਹ ਮੂਹਰੇ ਆਉਣਗੇ ਦੋ ਹਜ਼ਾਰ ਸਤਾਈ ਚ ਕਿੱਥੇ ਲੋਕਾਂ ਨੂੰ ਵੋਟਾਂ ਪਾਉਣਗੇ ਹੁਣ।
ਅੱਛਾ, ਹਰਮੀਤ ਸਿੰਘ ਪਠਾਨ ਮਾਜਰਾ ਵਿਧਾਇਕ ਸਨੌਰ ਤੋਂ ਸੀ, ਉਹਨਾਂ ਨੇ ਆਪਣੀ ਹੀ ਮਾਨ ਸਰਕਾਰ ਦੀ, ਆਪ ਸਰਕਾਰ ਦੀ ਜੰਮ ਕੇ ਆਲੋਚਨਾ ਕੀਤੀ ਹੈ ਤੇ ਸਰ ਉਹਨਾਂ ਨੂੰ ਸਵੇਰੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਫਰਾਰ ਚੱਲ ਰਹੇ ਨੇ।
ਹਾਂ ਹਾਂਜੀ,
ਤੁਹਾਨੂੰ ਨਹੀਂ ਲੱਗਦਾ ਇਹ Bhagwant Maan ਦੀ ਤਾਨਾਸ਼ਾਹੀ ਵੀ ਆਪਦੇ ਐਮਐਲਏ ਉਹਦੇ ਖਿਲਾਫ ਜਾਂ ਉਹਦੇ ਵਿਰੁੱਧ ਆਵਾਜ਼ ਨਾ ਚੱਕ ਸਕਣ?
ਦੇਖੋ ਇਹੀ ਆ ਵੀ ਦੂਜਿਆਂ ਨੂੰ ਡਰਾ ਦਿਓ ਵੀ ਜੇ ਕੋਈ ਤੁਹਾਡੀ ਆਲੋਚਨਾ ਕਰਦਾ, ਜੇ ਕੋਈ ਪੱਤਰਕਾਰ ਆਲੋਚਨਾ ਕਰਦਾ ਉਹਨੂੰ ਫੜ ਕੇ ਅੰਦਰ ਕਰ ਦਿਓ, ਜੇ ਕੋਈ ਪੱਤਰਕਾਰ ਸਵਾਲ ਪੁੱਛਦਾ ਉਹਨੂੰ ਮੂਹਰੋਂ ਪੈ ਜਾਓ ਵੀ ਤੂੰ ਤਾਂ ਪੀਟੀਸੀ ਦਾ, ਤੂੰ ਤਾਂ ਫਲਾਣੇ ਦਾ ਗਾ, ਹਾਂ, ਤੇ ਉਹਨੂੰ ਅਗਲੇ ਨੂੰ ਡਰਾ ਲਓ।
ਹੂੰ। ਜੀ। ਹੂੰ। ਜੀ। ਹਾਂ, ਬਿਲਕੁਲ।
ਇਹ ਮਤਲਬ ਹੁਣ ਪਠਾਨ ਮਾਜਰੇ ਵਾਲਾ ਕੇਸ ਆ, ਚਲੋ ਉਹਨੇ ਮਤਲਬ ਸਰਕਾਰ ਦੀ ਆਲੋਚਨਾ ਕੀਤੀ, ਦੁਖੀ ਹੋਏ ਬੰਦੇ ਨਿਕਲੇ ਵੀ ਸਾਡੀ ਸਰਕਾਰ ਦੇ ਕੁਝ ਨਹੀਂ ਕਰਦੀ, ਉਹਦੇ ਮੂੰਹੋਂ ਸੱਚ ਨਿਕਲ ਗਿਆ।
ਜੀ। ਹੂੰ।
ਉਹਨੂੰ ਹੁਣ ਬਲਾਤਕਾਰ ਦੇ ਕੇਸ ਵੀ ਸਰ ਤੁਹਾਨੂੰ ਜਦੋਂ ਤੁਹਾਡੇ ਸ਼ਾਮਲ ਹੋਇਆ ਤੁਹਾਨੂੰ ਬਲਾਤਕਾਰ ਦਾ ਨਹੀਂ ਸੀ ਪਤਾ।
ਹੂੰ।
ਜਿਹੜੇ ਮਤਲਬ ਇਸ ਤਰ੍ਹਾਂ ਦੇ ਅਨਸਰ ਇੱਕ ਨਹੀਂ, ਇਹ ਜਿਹੜੇ ਬਾਨਵੇਂ ਐਮਐਲਏ ਕਿੰਨੇ ਨੇ ਉਹ ਦੇਖੋ, ਮਾਨਸਾ ਤੋਂ ਜਿਹੜਾ ਹੈ ਸੀਗਾ ਇਹਨਾਂ ਦਾ ਉਹ ਵਿਜੇ ਗੋਇਲ ਕੀ ਵਿਜੇ ਸਿੰਗਲਾ, ਉਹ ਕਰਪਸ਼ਨ ਦੇ ਕੇਸ 'ਚ ਆਇਆ, ਉਹ ਇਹਨਾਂ ਨੇ ਬਾਅਦ ਵਿੱਚ ਹੁਣ ਉਹ ਬਰੀ ਕਰਤਾ।
ਗੋਇਲ, ਵਿਜੇ ਸਿੰਗਲਾ। ਜੀ। ਹੂੰ।
ਆ ਹੁਣ ਹੀ ਇਹ ਪਰਮਾਰ ਸੀਗਾ ਜਿਹੜਾ ਵਿਜੀਲੈਂਸ ਦਾ, ਇੱਕ ਉਹਦੇ ਨਾਲ ਹੋਰ ਸੀ, ਪਹਿਲਾਂ ਉਹ ਸਸਪੈਂਡ ਕਰਤੇ, ਹੁਣ ਉਹ ਬਹਾਲ ਕਰਤੇ।
ਰਮਨ ਅਰੋੜਾ। ਹਾਂ।
ਕਿਤੇ ਮਰ ਚੜੀਏ ਕਿਤੇ ਜਾਉ ਚਿੜੀਏ।
ਹੂੰ।
ਜਦੋਂ ਉਹਨੇ ਤਾਂ ਕਿਤੇ ਜਾਂ ਤਾਂ ਅਮਿਤ ਸ਼ਾਹ ਤੱਕ ਪਹੁੰਚ ਕਰ ਲਈ ਜਾਂ ਉਹ kejriwal ਦੇ ਪੈਰੀਂ ਪੈ ਗਏ, ਉਹ kejriwal ਨੇ ਹੁਣ ਬਹਾਲ ਕਰਤੇ।
ਹੂੰ।
ਕਿਤੇ ਮਰ ਚਿੜੀਏ ਕਿਤੇ ਜਾਉ ਚਿੜੀਏ, ਹੁਣ ਉਹ ਦੁੱਧ ਧੋਤੇ ਹੋ ਗਏ।
ਬਿਲਕੁਲ।
ਜਦੋਂ ਕਿਤੇ ਉਹਨੇ ਜਾਂ ਉਹਨਾਂ ਨੂੰ ਪੈਸੇ ਚਾੜਤੇ ਜਾਂ ਉਹਨਾਂ ਨੇ ਕੋਈ ਗਾਹਾਂ ਪਹੁੰਚ ਬਣਾ ਲਈ।
ਹੂੰ।
ਸੋ ਇਹ ਜਿਹੜੇ ਬਾਨਵੇਂ ਐਮਐਲਏ ਆ, ਇਹਨਾਂ ਨੂੰ ਇਹ ਗੱਲ ਕਿ ਤਾਨਾਸ਼ਾਹੀ ਵੀ ਗੁੰਗੇ ਬੋਲੇ ਬਣਾ ਦਿਓ ਯਾਰ, ਤਾਂ ਹੀ ਉਹ ਆਵਾਜ਼ ਨਹੀਂ ਕੱਢਦੇ।
ਹੂੰ।
ਹਰ ਇੱਕ ਨੂੰ ਆਇਆ ਵੀ ਯਾਰ ਮੈਂ ਪੰਜ ਸਾਲ ਪੂਰੇ ਕਰ ਲਿਆ, ਮੇਰੀ ਪੈਨਸ਼ਨ ਲੱਗ ਜੇ, ਮੈਂ ਚੱਲੀ ਜਾਵਾਂ ਤੇ ਮੈਨੂੰ ਕੀ ਆ, ਖਸਮਾਂ ਨੂੰ ਖਾਵੇ ਕੁਛ ਮਾਰਾ ਮਰਜੀ।
ਬਿਲਕੁਲ। ਹੂੰ। ਹੂੰ।
ਉਹ Bhagwant Maan ਵੀ ਆਵਾਜ਼ ਕੱਢਦਾ ਲੋਕ।
ਬਿਲਕੁਲ।
ਇਹ ਤਾਂ Bhagwant Maan ਨੂੰ ਭੁਗਤਣੀਆਂ ਪੈਣਗੀਆਂ ਨਾ।
ਜੀ।
ਇਹ ਤਾਂ ਜਿਵੇਂ ਆਪਣੇ ਉਹ ਚਾਹੁੰਦੀਆਂ ਹੁੰਦੀਆਂ ਸੀ, ਆਮ ਕਹਾਵਤ ਸੀ ਦੁੱਲੇ ਭੱਟੀ ਦੇ ਸਵਾਲ ਵੀ ਕੀਤੀਆਂ ਦੁੱਲੇ ਦੀਆਂ ਪੇਸ਼ ਲੱਦੀ ਤੇ ਆਈਆਂ।
ਬਿਲਕੁਲ, ਹਾਂ। ਹੂੰ ਜੀ
ਇਹ ਜਿਹੜੀਆਂ kejriwal ਦੀ ਤਾਨਾਸ਼ਾਹੀ ਆ, ਇਹ ਤਾਂ Bhagwant Maan ਦੇ ਪੇਸ਼ ਹੋਊ ਪਊ ਨਾ, ਜਦੋਂ ਤੀਵੀਆਂ ਕਹਿੰਦੀਆਂ, ਔਰਤਾਂ ਵਿਚਾਰੀਆਂ ਦੁਖੀ ਹੋ ਜਾਂਦੀਆਂ ਵੀ ਅਸੀਂ ਝਾੜੂ ਲੈ ਕੇ ਮਗਰ ਪਵਾਂਗੇ। ਹੁਣ ਜਦੋਂ ਕਹਿੰਦੇ ਸੀ ਵੀ ਇੱਕ ਮੌਕਾ, ਉਹ ਇੱਕ ਮੌਕਾ ਹੀ ਹੋਣਾ ਹੁੰਦਾ, ਪਹਿਲਾ ਤੇ ਆਖਰੀ ਮੌਕਾ ਸਾਬਤ ਹੋਣਾ ਇਹਨਾਂ ਦਾ।
ਜੀ ਬਿਲਕੁਲ। ਅੱਛਾ, ਤੁਸੀਂ kejriwal ਦੀ ਗੱਲ ਕੀਤੀ ਹੈ।
ਹਾਂ, ਤੇ ਆਹ ਜਿਹੜੀ ਪਠਾਨ ਮਾਜਰੇ ਦੀ ਗੱਲ ਆ ਵੀ ਹੁਣ ਉਹਨੂੰ ਡਰਾ ਲਓ, ਦੂਜੇ ਦਿਨ ਹੀ ਪੁਲਿਸ ਨੂੰ ਇਸ਼ਾਰਾ ਕਰ ਦਿਓ ਵਿਚਾਰੇ ਦੀ ਜ਼ਮਾਨਤਬੰਦੀ ਕਰਨ ਦੀ ਖਾਤਰ, ਇਹ ਤਾਂ ਪੁਰਾਣਾ ਕੇਸ ਚੱਕ ਲਓ, ਤੁਹਾਨੂੰ ਕੇਸ ਪਹਿਲਾਂ ਨਹੀਂ ਸੀ ਦਿੰਦਾ, ਆਹ ਹੜ੍ਹਾਂ ਤੋਂ ਪਹਿਲਾਂ ਵੀ ਕੇਸ ਦਿੰਦਾ ਸੀ, ਉਹ ਬਣਿਆ ਵਾ ਸੀ ਕੇਸ।
ਹੂੰ ਬਿਲਕੁਲ,
ਜੇ ਤੁਸੀਂ ਪਹਿਲਾਂ ਉਹ ਤੇ ਕਰਦੇ, ਉਹਨੂੰ ਫੜ ਕੇ ਅੰਦਰ ਦਿੰਦੇ ਵੀ ਸਾਡੇ ਅੰਦਰ ਗਲਤ ਅਸਰ ਕਿਵੇਂ ਬੈਠਾਗਾ, ਉਹ ਤੋਂ ਦੁੱਧ ਦਿੱਤਾ ਸੀ, ਜੇ ਥੋੜੀ ਆਲੋਚਨਾ ਕਰਤੀ ਉਹ ਗੁੰਡਾ ਬਣ ਗਿਆ।
ਹਾਂ ਜੀ। ਹੂੰ ਅੱਛਾ, ਤੁਸੀਂ kejriwal ਦੀ ਗੱਲ ਕੀਤੀ ਹੈ ਸਰ। ਪਹਿਲਾਂ ਤਾਂ kejriwal ਤੇ ਸਿਸੋਦੀਆ, ਉਹਦੀ ਪੂਰੀ ਟੀਮ ਪੰਜਾਬ ਦੇ ਵਿੱਚ ਰਹਿੰਦੀ ਸੀ, ਇੱਥੇ ਹੀ ਡੇਰੇ ਲਾਏ ਹੋਏ ਸੀ ਉਹਨਾਂ ਨੇ।
ਹਾਂਜੀ,
ਪਰ ਸਰ ਪੰਦਰਾਂ ਦਿਨ ਹੋ ਗਏ, ਨਾ kejriwal ਦਿਖਿਆ, ਨਾ ਸਿਸੋਦੀਆ ਦਿਖਿਆ, ਨਾ ਉਹ ਕਿਸੇ ਵਾਟਰ ਬੋਟ 'ਚ ਦਿਖਿਆ, ਨਾ ਕਿਸੇ ਹੜ੍ਹ ਪੀੜਤ ਇਲਾਕੇ 'ਚ ਦਿਖਿਆ, ਖੇਤਰ 'ਚ ਦਿਖਿਆ। ਕਿੱਥੇ ਨੇ ਉਹ? ਗਾਇਬ ਕਿੱਥੇ ਹੋ ਗਏ?
ਦੇਖੋ ਗੱਲ ਉਹਨੂੰ ਦਿਸਣਾ ਵੀ ਨਹੀਂ ਚਾਹੀਦਾ। ਉਹ ਹੁਣ ਸਿਰ ਕੱਢਣਗੇ ਦੋ ਹਜ਼ਾਰ ਸਤਾਈ ਚ,
ਹੂੰ ਅੱਛਾ।
ਤੇ ਸਤਾਈ 'ਚ ਜਦੋਂ ਦਿਸਣਗੇ ਲੋਕਾਂ ਨੂੰ, ਫੇਰ ਦੇਖੋ ਲੋਕਾਂ ਨੂੰ ਕੀ ਕਰਦੇ ਆ।
ਹੂੰ
ਜਿੰਨਾ ਲੋਕਾਂ ਦਾ ਗੁੱਸਾ ਇਹਨਾਂ ਦੇ ਖਿਲਾਫ ਆ, ਔਰਤਾਂ ਦਾ ਗੁੱਸਾ, ਖਾਸ ਕਰਕੇ ਦਲਿਤ ਵਰਗ ਦਾ, ਉਦੋਂ ਸਿਸੋਦੀਆ ਨੂੰ ਤੇ kejriwal ਤੋਂ ਲੋਕਾਂ 'ਚ ਲੈ ਕੇ ਤਾਂ ਜਾਵੇ Bhagwant Maan.
ਹੂੰ
ਅਸੀਂ ਅੱਜ ਇਹ ਕਹਿੰਦੇ ਆ ਕਿਉਂਕਿ ਚਲੋ ਅਸੀਂ ਲੋਕਾਂ ਨੂੰ, ਸਾਨੂੰ ਪਤਾ ਵੀ ਨਬਜ਼ ਕੀ ਆ, ਲੋਕਾਂ ਦਾ ਵਿਦਰੋਹ ਕੀ ਆ, ਲੋਕ ਕਿੰਨੇ ਹੁੰਦੇ ਆ।
ਜੀ।
ਕਿਸੇ ਸਮੇਂ ਇਹ ਜਦੋਂ ਦੋ ਹਜ਼ਾਰ ਸਤਾਰਾਂ ਦੀ ਚੋਣ ਦੀ ਗੱਲ ਆ ਵੀ kejriwal ਨੇ ਇੱਥੋਂ ਹਜ਼ਾਰਾਂ ਕਰੋੜ ਰੁਪਏ ਇਕੱਠੇ ਕੀਤੇ ਨੇ ਪੰਜਾਬ ਤੋਂ।
ਹੂੰ ਓਕੇ।
ਇਹ ਬਰਨਾਲੇ ਵੱਲ ਆਇਆ, ਮੈਂ ਦੇਖਿਆ ਵੀ ਜਿਹੜੀ ਖੁੱਲ੍ਹੀ ਜੀਪ 'ਚ ਖੜਾ ਸੀਗਾ, ਖੁੱਲ੍ਹੇ ਪੈਸੇ ਲੋਕ ਸੁੱਟਦੇ ਸੀ, ਨੋਟਾਂ ਦੇ ਵਿੱਚ ਦਿਖਦਾ ਨਹੀਂ ਸੀ ਇਹ।
ਹੂੰ ਹੂੰ
ਤੇ ਅੱਜ ਹੁਣ ਖੁੱਲ੍ਹੀ ਜੀਪ 'ਚ ਫਿਰ ਕੇ ਦਿਖਾਵੇ, ਦੋ ਹਜ਼ਾਰ ਸਤਾਈ ਆ ਗਿਆ, ਪਤਾ ਲੱਗੂ ਵੀ ਆ ਪੰਜ ਸਾਲ 'ਚ ਕੀ ਬੀਤਿਆ, ਮੈਂ ਕੀ ਕੀਤਾ।
ਬਿਲਕੁਲ, ਪਤਾ ਲੱਗ ਜੂ। ਹੂੰ ਸਹੀ ਗੱਲ ਹੈ, ਇਸ ਔਖੀ ਘੜੀ 'ਚ ਤਾਂ ਪੰਜਾਬ 'ਚ ਆ ਕੇ ਉਹਨਾਂ ਨੂੰ ਖੜਨਾ ਚਾਹੀਦਾ।
ਹਾਂ, ਇਹ ਦੋ ਹਜ਼ਾਰ ਸਤਾਈ ਦੱਸੂ ਨਾ, ਸਤਾਈ ਦੱਸੂ ਨਾ, ਫਿਰ ਉੱਥੋਂ ਖੁੱਲ੍ਹੀ ਜੀਪ 'ਚ ਫਿਰ ਸਿਸੋਦੀਆ ਜਾ ਕੇ ਦੇਖਿਆ ਲੋਕਾਂ 'ਚ, ਫਿਰ ਜਾ ਕੇ ਪਰੇ ਬਰਨਾਲੇ ਲੈ ਕੇ ਹਾਂ,
ਜੀ ਜੀ। ਅੱਛਾ ਰਾਹੀ ਸਰ, ਕੁਦਰਤੀ ਕਰੋਪੀ ਕਿੱਡੀ ਕੁ ਵੱਡੀ ਹੈ? ਜਲਵਾਯੂ ਤਬਦੀਲੀ ਕਰਕੇ ਇਹ ਜਿਹੜਾ ਹਰ ਦੋ ਸਾਲ ਬਾਅਦ ਹੁਣ ਵੱਧ ਰਿਹਾ ਹੈ, ਮਾਨ ਸਰਕਾਰ ਨੂੰ ਜਾਂ ਪੰਜਾਬ ਦੇ ਵਿੱਚ ਹੋਰ ਵੀ ਜਿੰਨੀਆਂ ਵੀ ਅਗਲੇ ਸਮੇਂ ਦੇ ਵਿੱਚ ਸਰਕਾਰਾਂ ਆਉਣਗੀਆਂ, ਉਹਨਾਂ ਨੂੰ ਪੰਜਾਬ ਲਈ ਕੀ ਖਾਸ ਉਪਰਾਲਾ ਕਰਨਾ ਚਾਹੀਦਾ ਹੈ?
ਦੇਖੋ ਜਦੋਂ ਇਹ ਹੜ੍ਹ ਲੰਘ ਜਾਂਦੇ ਆ, ਉਦੋਂ ਬਾਅਦ ਇਹ ਭੁੱਲ ਜਾਂਦੇ ਆ, ਉਹੀ ਮਾਈਨਿੰਗ ਚੱਲਦੀ ਆ, ਉਹੀ ਸਾਰਾ ਕੁਝ ਚੱਲਦਾ, ਉਹੀ ਜਿਹੜੀਆਂ ਸਾਡੀਆਂ ਡਰੇਨਾਂ ਲੋਕਾਂ ਨੇ ਵਾਹ ਲਈਆਂ, ਲੋਕਾਂ ਦੇ ਵਿੱਚੋਂ ਸਾਰਾ ਦੇਖੋ ਜਿਹੜੀ ਹੈਗੀ ਆ ਉਹਨੂੰ ਮਤਲਬ ਅਰਬੀ ਵਰਗੀ ਬੂਟੀ ਜਿਹੜੀ ਨਾਮ ਮੁਰਾਦ ਆ, ਪਤਾ ਨਹੀਂ ਉਹ ਕਿੱਥੋਂ ਆਈ ਆ, ਕਈ ਅੱਧੀ ਪਿਛਲੇ ਤੀਹ ਸਾਲਾਂ ਤੋਂ ਪੰਜਾਬ ਦੇ ਵਿੱਚ ਉਹਨੇ ਛੱਪੜਾਂ ਦਾ ਵੀ ਨੁਕਸਾਨ ਕਰਤਾ, ਡਰੇਨਾਂ 'ਚ ਭਰ ਗਈਆਂ, ਨਹਿਰਾਂ ਦੇ ਵਿੱਚ ਗਾਹਾਂ ਚਲੀ ਜਾਂਦੀ ਆ, ਪੁਲਾਂ ਥੱਲੇ ਲੱਗ ਜਾਂਦੀ ਆ, ਉਹਨੇ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ।
ਹੂੰ ਜੀ। ਹਾਂ ਜੀ। ਹੂੰ ਜੀ। ਹੂੰ
ਜਿੰਨਾ ਚਿਰ ਅਸੀਂ ਉਹਦਾ ਕੋਈ ਬੂਟੀ ਦਾ ਹੱਲ ਨਹੀਂ ਕਰਦੇ, ਕੋਈ ਸਪਰੇਅ ਆਵੇ ਵੀ ਉਹਨੂੰ ਜਿਹੜਾ ਖਤਮ ਕਰੇ ਜਾਂ ਉਹਨੂੰ ਸੁਕਾ ਦੇਵੇ, ਉਹਦੀ ਸਫਾਈ ਵੀ ਹੋਵੇ।
ਜੀ। ਸਰ ਸਫਾਈ ਹੋ ਜੇ ਇੰਨਾ ਹੀ ਬਹੁਤ ਆ। ਹਾਂ
ਹੁਣ ਨਰੇਗਾ ਵਾਲੀਆਂ ਬੁੜੀਆਂ ਨੇ ਵਿਚਾਰੀਆਂ ਨੂੰ ਕਿਤੇ ਮੀਲ ਦੋ ਮੀਲ ਚ ਕਰਦੀਆਂ ਨੇ ਉਹ ਡਰੇਨਾਂ ਡਰੂਨਾਂ ਦੀਆਂ, ਉਹ ਹਾਜ਼ਰੀ ਪਹਿਲਾਂ ਜੋ ਡਰੇਨ ਦੀ ਸਫਾਈ ਕਰਤੀ ਨਰੇਗਾ ਵਾਲੀਆਂ ਬੁੜੀਆਂ ਲਾ ਕੇ,
ਹੁਣ ਜੀ ਸਰ, ਅੱਧੇ ਚੋਏ ਤਾਂ ਤਾਂ ਭਰ ਗਏ, ਡਰੇਨਾਂ ਤਾਂ ਭਰ ਗਈਆਂ ਵੀ ਹਾਲੇ ਵੀ ਬੂਟੀ ਉਹਦੇ ਵਿੱਚ ਪਹਿਲਾਂ ਕੱਢੀ ਹੋਣੀ ਗਈ।
ਹਾਂ ਬੂਟੀ ਪਈ ਆ।
ਹਾਂ।
ਹੁਣ ਜਿੰਨਾ ਚਿਰ ਤੁਹਾਨੂੰ ਪਾਣੀ ਦਾ ਨਿਕਾਸ ਨਹੀਂ, ਪਲੈਨਿੰਗ ਨਹੀਂ ਬਣਦੀ ਪੂਰੇ ਵੱਡੀ ਪੱਧਰ ਤੇ ਸੈਂਟਰ ਸਰਕਾਰ ਦੇ ਨਾਲ ਹੋਰ ਆ ਵੀ ਜਦੋਂ ਪਾਣੀ ਆਉਂਦਾ ਉੱਤੋਂ, ਇਹ ਪਾਣੀ ਜਿਹੜਾ ਨੁਕਸਾਨ ਕਰਦਾ ਡੈਮਾਂ ਦਾ ਪਾਣੀ ਹੈ ਤਾਂ।
ਹੂੰ ਜੀ। ਹੂੰ
ਹੋਰ ਪਾਣੀ ਤਾਂ ਹੈ ਨਹੀਂ ਇਹ, ਉਹ ਡੈਮ ਤੋਂ ਛੱਡਦੇ ਨੇ, ਤਾਂ ਹੀ ਮਾਰ ਕਰਦੀ ਹੈ।
ਜੀ। ਹੂੰ।
ਮੀਂਹ ਦਾ ਜੇ ਪੈ ਰਹੇ ਨੇ, ਮੀਂਹ ਦਾ ਤਾਂ ਪਾਣੀ ਨਹੀਂ ਤੁਰਿਆ।
ਜੀ।
ਜਿਹੜਾ ਆਪਾਂ ਕਹਿ ਦਈਏ ਜਾਂ ਮੀਂਹ ਦਾ ਪਾਣੀ ਡਰੇਨਾਂ ਨਹੀਂ ਤੁਰ ਪਿਆ ਹੋਵੇ ਜਾਂ ਹੋਰ ਸੂਆਂ 'ਚ ਤੁਰ ਪਿਆ ਹੋਵੇ ਪਾਣੀ ਦਾ ਰਹਿੰਦਾ, ਇਹ ਤਾਂ ਡੈਮਾਂ ਦੇ ਪਾਣੀ ਦਾ ਨੁਕਸਾਨ ਹੋ ਰਿਹਾ।
ਹੂੰ। ਜੀ। ਜੀ।
ਡੈਮਾਂ ਦਾ ਪਾਣੀ ਉਹਨਾਂ ਛੱਡਿਆ ਪਹਿਲਾਂ, ਮਤਲਬ ਜਮ੍ਹਾਂ ਕਰੀ ਗਏ, ਮੁੜ ਕੇ ਛੱਡਤਾ ਹੁਣ, ਕਿਉਂਕਿ ਉੱਥੇ ਕੋਈ ਰਾਜਾ ਬਾਬੂ ਨਹੀਂ ਪੁੱਛਣ ਵਾਲਾ, ਕਿਹੜਾ ਕਿਸੇ ਨੂੰ ਪੁੱਛਣ ਅਗਲਾ ਕਹਿੰਦਾ ਸਾਨੂੰ ਤਾਂ ਹੁਕਮ ਨਹੀਂ ਸੀ ਜੀ।
ਹਾਂ, ਬਿਲਕੁਲ। ਹੂੰ।
ਥੱਲੇ ਵਾਲਾ ਤਾਂ ਇਹੀ ਕਹਿਣਾ ਨਾ, ਜੇ ਹੁਣ ਮੈਂ ਗੇਟ ਖੋਲੂ, ਅਗਲਾ ਕਹਿੰਦਾ ਸਾਨੂੰ ਤਾਂ ਹੁਕਮ ਨਹੀਂ ਸੀ, ਉਹ ਤਾਂ ਕਹਿੰਦਾ ਉੱਤਲਾ ਮੈਨੂੰ ਹੁਕਮ ਨਹੀਂ ਸੀ, ਉਹ ਕਹਿੰਦਾ ਮੈਨੂੰ ਉੱਤੋਂ ਹੁਕਮ ਨਹੀਂ ਸੀ।
ਹੁਣ ਤਾਂ ਹੁਣ ਤਾਂ ਬੀ ਬੀਬੀਐਮਬੀ ਤੇ ਵੀ ਸਰ ਕੇਂਦਰ ਦਾ ਹੀ ਕਬਜ਼ਾ ਹੋ ਗਿਆ ਇੱਕ ਤਰੀਕੇ ਨਾਲ।
ਹਾਂ, ਤੇ ਮੈਨੂੰ ਉੱਤੋਂ ਹੁਕਮ ਨਹੀਂ ਸੀ, ਤੇ ਹੁਕਮ ਫਿਰ ਕਿਹਦਾ ਹੋਊਗਾ?
ਹੂੰ।
ਜਾਂ ਤਾਂ ਫਿਰ ਲੋਕ ਖੋਲਿਆ ਕਰਨ।
ਜੀ। ਅੱਛਾ।
ਇਹ ਤਾਂ ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਮੈਨੂੰ ਕਹੇ ਵੀ ਤੁਸੀਂ ਤੁਸੀਂ ਆਲੋਚਨਾ ਕਰਦੇ ਹੋ, ਇਹ ਕਿਸਾਨ ਯੂਨੀਅਨ ਦਾ ਫਰਜ਼ ਬਣਦਾ ਵੀ ਉਹ ਉੱਥੇ ਜਿਵੇਂ ਲੱਖਾਂ ਦੀ ਗਿਣਤੀ ਜਾਣ, ਉੱਥੇ ਫੜ ਕੇ ਨੂੜ ਲੈਣਾ ਇਹਨੂੰ ਵੀ ਪਾਣੀ ਕਿਉਂ ਛੱਡ ਦੋ, ਇੱਥੇ ਬਾਲਾ ਆਵਾਗਾ।
ਹੂੰ। ਨਹੀਂ, ਕੱਲ ਰਾਜ ਰਾਜੇਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਆ, ਕਹਿੰਦਾ ਇਹ ਸਰਕਾਰ ਦੀ ਗਲਤੀ ਆ, ਪਰ ਆਏ ਬਾਅਦ ਚ ਨੇ ਉਹ।
ਰਾਜੇ ਤਾਂ ਹੁਣ ਬਾਅਦ ਚ ਗਿਆ ਗਾ। ਇਹ ਗੱਲਾਂ ਜਿਹੜੀਆਂ ਹੈਗੀਆਂ ਵੀ ਹੁਣ ਉਦੋਂ ਬਾਅਦ ਸੱਪ ਲੰਘ ਗਿਆ, ਬੁੱਕ ਲੀਰ ਕੁੱਟਣਾ ਭੁੱਲ ਜਾਂਦੇ ਆ।
ਹੂੰ। ਹਾਂ, ਪਹਿਲਾਂ ਕਿਉਂ ਨਹੀਂ ਆਏ?
ਹੁਣ ਕੀ ਆ ਵੀ ਜਿਹੜਾ ਇੱਥੇ ਕਮੇਟੀਆਂ ਕਾਇਮ ਕਰਕੇ ਵੀ ਜਿਹੜੇ ਬੰਦੇ ਦੋਸ਼ੀ ਨੇ, ਜਿਨ੍ਹਾਂ ਨੇ ਪਾਣੀ ਛੱਡਿਆ ਪਹਿਲਾਂ ਜਮ੍ਹਾਂ ਕਰੀਏ, ਹੁਣ ਛੱਡਿਆ, ਚਾਹੇ ਉਹ ਪੰਜਾਬ ਦੇ ਸਿੰਚਾਈ ਵਿਭਾਗ ਨਾਲ ਸੰਬੰਧਿਤ ਆ, ਚਾਹੇ ਬੀਬੀਐਮਬੀ ਨਾਲ ਨਾਲ ਸੰਬੰਧਿਤ ਆ, ਉਹਨਾਂ ਦੇ ਖਿਲਾਫ ਲੱਖਾਂ ਲੋਕਾਂ ਨੂੰ ਉੱਠਣਾ ਚਾਹੀਦਾ।
ਹੂੰ। ਹੂੰ। ਜੀ। ਹੂੰ।
ਉਹ ਸਸਪੈਂਡ ਕਰਨਾ ਚਾਹੀਦਾ, ਮੁਅੱਤਲ ਕਰਨਾ ਚਾਹੀਦਾ, ਸਜ਼ਾਵਾਂ ਦੇਣੀਆਂ ਚਾਹੀਦੀਆਂ, ਕ੍ਰਿਮੀਨਲ ਕੇਸ ਉਹਨਾਂ ਤੇ ਦਰਜ ਹੋਣੇ ਚਾਹੀਦੇ ਨੇ ਵੀ ਤੁਸੀਂ ਕਿਹਦੇ ਫੈਸਲੇ ਨੂੰ ਉਡੀਕਦੇ ਹੋ, ਕਿੱਥੇ ਕੀ ਗੱਲ ਆ, ਕਿੱਥੇ ਗੜਬੜ ਕਿੱਥੇ ਰਹਿੰਦੀ ਆ, ਕੋਈ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨਹੀਂ ਹੁੰਦਾ।
ਜੀ। ਹੂੰ। ਹੂੰ। ਬਿਲਕੁਲ।
ਇਹ ਸਾਰਾ ਕੁਝ ਲੋਕਾਂ ਦੇ, ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਇੱਕ ਵਾਰੀ ਲੋੜ ਪਊਗੀ।
ਹੂੰ।
ਜਦੋਂ ਇੱਕ ਵਾਰੀ ਲੋੜ ਉਹਨੂੰ ਪੈ ਗਈ, ਇਹਨੂੰ ਘਰੋਂ ਘਰੀ ਤੋਰਤਾ, ਉੱਥੇ ਆਪ ਲੋਕਾਂ ਨੇ ਕਬਜ਼ੇ ਕਰ ਲਏ, ਫਿਰ ਇਹ ਪਤਾ ਲੱਗੂਗਾ।
ਅੱਛਾ ਰਾਹੀ ਸਰ, ਬਲੇਮ ਗੇਮ ਬੜੀ ਖੇਡੀ ਜਾ ਰਹੀ ਹੈ, ਵਿਰੋਧੀ ਪਾਰਟੀਆਂ ਵੀ ਇੱਕ ਦੂਜੇ ਤੇ ਤੰਜ ਕੱਸ ਰਹੀਆਂ ਨੇ, ਹੈਲਪ ਕਿਸੇ ਦੀ ਨਹੀਂ ਕਰ ਰਹੀਆਂ।
ਹਾਂਜੀ,
ਹੜ੍ਹਾਂ 'ਚ ਜਾ ਕੇ ਸਿਰਫ ਫੋਟੋ ਹੋ ਰਿਹਾ, ਫੋਟੋ ਸੈਸ਼ਨ ਚੱਲ ਰਿਹਾ, ਇੱਕ ਦੂਜੇ ਤੇ ਤੰਜ ਹੀ ਕੱਸੇ ਜਾ ਰਹੇ ਨੇ ਵੀ ਤੁਸੀਂ ਲੋਕਾਂ ਦੀ ਹੈਲਪ ਕਿਉਂ ਨਹੀਂ ਕਰ ਰਹੇ?
ਉਹ ਦੇਖੋ, ਉਹ ਤਾਂ ਦੇਖੋ ਜਿਹੜੀਆਂ ਵੀ ਹੈਗੀਆਂ ਵਿਰੋਧੀ ਧਿਰਾਂ, ਆਪਾਂ ਪਹਿਲਾਂ ਵੀ ਕਿਹਾ ਸੀ, ਉਹਨਾਂ ਤਾਂ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਯਾਰ ਆਹ ਮੌਕਾ ਆ ਗਿਆ, ਬਿੱਲੀ ਦੇ ਭਾਗੀ ਸਿੱਕਾ ਟੁੱਟ ਗਿਆ, ਵੀ ਹੜ੍ਹ ਆ ਗਏ, ਵੀ ਜਿੰਨਾ ਇੱਥੇ ਸੱਤਾਧਾਰੀ ਧਿਰ ਨੂੰ ਭੰਡਿਆ ਜਾਂਦਾ, ਨਿੰਦਿਆ ਜਾਂਦਾ, ਲੋਕਾਂ ਦੁਖੀ ਹੁੰਦੇ ਨੇ, ਪੀੜਤ ਹੁੰਦੇ ਨੇ, ਵੀ ਉਹਨਾਂ ਆਪਾਂ ਲਾਹਾ ਲੈ ਲਓ।
ਹੂੰ। ਉਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ? ਹੂੰ। ਜੀ। ਜੀ। ਹੂੰ।
ਉਹਨਾਂ ਨੇ ਆਪਣੀ ਵੋਟ ਬੈਂਕ ਦੇਖਣਾ ਹੁੰਦਾ ਵੀ ਜਿੰਨਾ ਅਸੀਂ ਇਹਦੀ ਆਲੋਚਨਾ ਕਰਾਂਗੇ, ਜਿੰਨੇ ਸਾਡੇ ਨੰਬਰ ਬਣਨਗੇ, ਸਾਡੀ ਵੋਟ ਉਨੀ ਪੱਕੀ ਹੋਣੀ ਆ।
ਹੂੰ। ਬਿਲਕੁਲ।
ਤੇ ਇਹ ਗੱਲ ਸੱਚ ਵੀ ਆ। ਉਹ ਕੀ ਆ ਗੱਲ ਵੀ ਇੱਕ ਪਿੰਡ ਦੇ ਵਿੱਚ ਮੈਂ ਮਿਸਾਲ ਦਊਂਗਾ, ਇੱਕ ਬੁੜਾ ਕੋਈ ਮਾੜੇ ਕਰੈਕਟਰ ਦਾ ਸੀਗਾ, ਉਹ ਮਰ ਗਿਆ।
ਜੀ। ਅੱਛਾ।
ਮਰਨ ਤੋਂ ਪਹਿਲਾਂ ਜਦ ਮਰਨ ਕਿਨਾਰੇ ਪਿਆ ਸੀ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਮੈਨੂੰ ਸਾਰੇ ਲੋਕਾਂ ਨੇ ਗਾਲਾਂ ਕੱਢੀਆਂ ਨੇ, ਤੂੰ ਕੋਈ ਇਹੋ ਜਿਹਾ ਕੰਮ ਕਰੀਂ ਵੀ ਮੈਨੂੰ ਚੰਗਾ ਕਹਾ ਦੀ।
ਹੂੰ। ਜੀ।
ਉਹ ਚੰਗਾ ਬਾਪੂ ਕੋਈ ਗੱਲ ਨਹੀਂ। ਉਹ ਬੁੜਾ ਮਰ ਗਿਆ, ਮੁੰਡਾ ਉਦੋਂ ਵੀ ਮਾੜੇ ਕੰਮ ਕਰਨ ਲੱਗ ਗਿਆ।
ਅੱਛਾ।
ਉਹ ਲੋਕ ਕਹਿਣ ਲੱਗ ਗਏ ਉਹ ਯਾਰ ਇਹ ਤਾਂ ਇਹਦਾ ਪਿਓ ਹੀ ਚੰਗਾ ਸੀ।
ਹਾਂ।
ਹੁਣ ਜਾਣੀ ਕਿ ਜਿਹੜਾ Bhagwant Maan ਦੇ ਲੱਛਣਾਂ ਨੇ ਆ ਪਿਛਲੇ ਤਿੰਨ ਚਾਰ ਸਾਲ ਦਿਆਂ ਨੇ, ਜਿਹੜੇ ਬਾਦਲ ਦਲ ਵਾਲੇ ਇਹ ਲੋਕਾਂ ਨੇ ਹੂੰਝ ਕੇ ਪਰਾਂ ਸਿੱਟਤੇ ਸੀਗੇ, ਜਿਨ੍ਹਾਂ ਨੇ ਬੜੇ ਵੱਡੇ ਗੁਨਾਹ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਦੇ, ਉਹਨਾਂ ਨੂੰ ਵੀ ਚੰਗੇ ਕਹਿਣ ਲੱਗੇ, ਯਾਰ ਇਹਦੇ ਨਾਲੋਂ ਉਹ ਵੀ ਚੰਗੇ ਸੀ, ਇਹ ਚੰਗੇ ਸੀ।
ਸਾਡਾ ਵੱਡਾ ਬਾਦਲ ਬਹੁਤ ਚੰਗਾ ਸੀ। ਹੂੰ
ਸੋ ਇਹਨਾਂ ਨੇ ਜਾਣੀ ਕਿ ਉਹ ਜਿਹੜੇ ਲੋਕਾਂ ਨੇ ਹੂੰਝ ਕੇ ਪਰੇ ਸਿੱਟਤੇ ਸੀ, ਉਹ ਚੰਗੇ ਕਹਾਤੇ, ਉਹਨਾਂ ਨੂੰ ਲੋਕ ਚੰਗੇ ਕਹਿਣ ਲੱਗੇ ਵੀ ਯਾਰ ਸਾਨੂੰ ਇਹ ਆਉਣੇ ਚਾਹੀਦੇ ਨੇ।
ਹੂੰ
ਪਿੰਡਾਂ ਦੀਆਂ ਬੁੜੀਆਂ ਕਹਿਣ ਲੱਗ ਗਈਆਂ ਵੀ ਇਹ ਆਉਣੇ ਚਾਹੀਦੇ ਆਉਣੇ ਚਾਹੀਦੇ ਨੇ।
ਬਿਲਕੁਲ।
ਕੋਈ ਗੱਲ ਤਾਂ ਸੁਣਦੇ ਸੀ ਲੋਕਾਂ ਦੀ।
ਸਰ, ਉਹ ਲੋਕ ਕਹਿੰਦੇ ਹੀ ਹੋਣੇ, ਇਹ ਸੱਚ ਹੀ ਹੋਊਗਾ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਕਹਿੰਦਾ ਧੂਸੀ ਬੰਨ੍ਹ ਉਧਰ ਪੱਕਾ ਕਰਵਾਇਆ, ਪੁਲ ਬਣਾਏ, ਸੜਕਾਂ ਬਣਵਾਈਆਂ, ਪਰ ਇਹ ਤਾਂ ਸਰਕਾਰ ਸਫਾਈ ਵੀ ਨਹੀਂ ਕਰਵਾ ਸਕੀ ਡਰੇਨਾਂ ਦੀ ਹੜ੍ਹਾਂ ਤੋਂ ਪਹਿਲਾਂ।
ਹਾਂ, ਨਹੀਂ ਇਹਨਾਂ ਧਿਆਨ ਹੀ ਨਹੀਂ। ਦੇਖੋ, ਇਹ ਤਾਂ ਪੰਜਾਬ ਨੂੰ ਲੁੱਟ ਕੇ ਕੁੱਟ ਕੇ ਸਾਰਾ ਪੈਸਾ ਦਿੱਲੀ, ਬਾਹਰਲੀਆਂ ਸਟੇਟਾਂ ਦੀ ਜਿਹੜੀ ਹੈਗੀ ਐਮ ਐਲ ਏ ਮਸ਼ਹੂਰੀ ਤੇ ਖਰਚੀ ਜਾਂਦੇ ਆ, ਪਬਲਿਸਿਟੀ ਤੇ ਖਰਚੀ ਜਾਂਦੇ ਆ।
ਹੂੰ ਜੀ ਹੂੰ
ਇਹਦਾ ਤੁਸੀਂ ਦੇਖ ਲਓ, ਕੱਢ ਕੇ ਕਿਤੇ ਆਰ ਟੀ ਆਈ ਰਾਹੀਂ ਪਾ ਕੇ ਦੇਖ ਲਓ ਵੀ ਬਾਹਰਲੇ ਸੂਬਿਆਂ ਦੇ ਵਿੱਚ ਕਿੰਨੇ ਇਸ਼ਤਿਹਾਰ ਛਪਦੇ ਨੇ, ਇਸ਼ਤਿਹਾਰ ਬਾਈ ਦਾ ਕਿੰਨਾ ਪੈਸਾ ਖਰਚ ਹੋ ਰਿਹਾ।
ਹਾਂ ਜੀ ਹੂੰ
ਮੈਂ ਤੁਹਾਨੂੰ ਪਹਿਲਾਂ, ਇਹ ਅੱਜ ਨਹੀਂ, ਰੋਜ਼ ਛਪਦੇ ਨੇ।
ਬਿਲਕੁਲ।
ਤੁਸੀਂ ਜਾਓ ਦੱਖਣ ਦੇ ਗੇੜਾ ਦੇ ਲਓ, ਦੱਖਣ ਦੇ ਅਖਬਾਰਾਂ ਛਪੀ ਜਾਂਦਾ, ਗੁਜਰਾਤ ਛਪੀ ਜਾਂਦਾ, ਪਟਨਾ, ਮੈਂ ਕਹਿੰਦਾ ਸਾਰੇ ਸਾਰੇ ਪਾਸੇ ਸਾਰੇ ਪੂਰੇ ਭਾਰਤ ਦੀਆਂ ਅਖਬਾਰਾਂ ਦਾ ਇਸ਼ਤਿਹਾਰਬਾਜ਼ੀ ਹੋ ਰਹੀ ਹੈ, ਰੋਜ਼ਾਨਾ ਹੋ ਰਹੀ ਹੈ।
ਗੁਜਰਾਤ 'ਚ, ਤਾਮਿਲਨਾਡੂ। ਹੂੰ ਜੀ ਜੀ ਸਰ, ਇਹ ਅੱਠ ਸੌ ਕਰੋੜ, ਹਜ਼ਾਰ ਕਰੋੜ ਇਹ ਕਿੱਥੋਂ ਆਉਂਦਾ?
ਪੰਜਾਬ ਦਾ ਜਿਹੜਾ ਖਜ਼ਾਨਾ ਗਾ, ਪੰਜਾਬ ਦਾ ਖਜ਼ਾਨਾ ਸਾਰਾ ਮੂੰਹ ਖੋਲੇ ਪਏ ਨੇ ਵੀ ਯਾਰ ਅਸੀਂ ਆਪਣੀ ਨੈਸ਼ਨਲ ਪਾਰਟੀ ਬਣਾ ਲਾਂਗੇ, ਪੰਜਾਬ ਨੂੰ ਮਾਡਲ ਦਿਖਾ ਕੇ ਪੰਜਾਬ 'ਚ ਆਹ ਕਰਤਾ ਸੀ।
ਹੂੰ ਅੱਛਾ ਰਾਹੀ ਸਰ, ਪਹਿਲਾਂ ਆਪਾਂ ਉੱਨੀ ਸੌ ਸੰਤਾਲੀ ਚ ਉਜਾੜਾ ਦੇਖਿਆ ਪੰਜਾਬ ਨੇ, ਹੁਣ ਇਹ ਵੀ ਇੱਕ ਤਰ੍ਹਾਂ ਦਾ ਉਜਾੜਾ, ਕਿਉਂਕਿ ਮਾਝਾ ਦੁਆਬਾ ਬਿਲਕੁਲ ਵੈਨਿਸ਼ ਹੋ ਚੁੱਕਾ ਹੈ, ਪਸ਼ੂ ਮਾਲ ਡੰਗਰ ਸਭ ਰੁੜ ਗਏ ਨੇ ਤੇ ਲੋਕ ਘਰੋਂ ਬੇਘਰ ਹੋ ਗਏ ਨੇ, ਕਈ ਘਰ ਡੁੱਬ ਗਏ ਨੇ, ਕਈ ਘਰ ਟੁੱਟ ਗਏ ਨੇ।
ਹਾਂ ਹਾਂ
ਤੁਸੀਂ ਕਿਵੇਂ ਪੰਜਾਬ ਨਾਲ ਆਪਣੀ ਸਦਭਾਵਨਾ ਜਿਹੜੀ ਪੇਸ਼ ਕਰੋਗੇ?
ਆ ਦੇਖੋ, ਮੇਰੇ ਮਨ 'ਚ ਇਹ ਆ ਵੀ ਮੈਨੂੰ ਕਈ ਗੱਲ ਦਾ ਦੁੱਖ ਵੀ ਆਉਂਦਾ, ਪਿਛਲੇ ਨੂੰ ਹੜ੍ਹ ਵੀ ਆਉਂਦੇ ਆ, ਵੀ ਅੰਨਾ ਵੰਡੇ ਰਿਉੜੀਆਂ ਮੁੜ ਘੜ ਘਰਦਿਆਂ ਨੂੰ ਦੇਵੇ।
ਹੂੰ ਜੀ
ਜਦੋਂ ਵੀ ਇਹ ਨੈਰੇਟਿਵ ਸੈੱਟ ਹੁੰਦਾ, ਕਿਸਾਨ ਉੱਜੜ ਗਿਆ, ਕਿਸਾਨ ਦਾ ਨੁਕਸਾਨ ਹੋ ਗਿਆ, ਕਿਸਾਨ ਦਾ ਨੁਕਸਾਨ ਹੋ ਗਿਆ।
ਹੂੰ
ਜਿੰਨੇ ਖਾਲਸਾ ਏਡ ਵਾਲੇ ਆ, ਜਿੰਨੀਆਂ ਹੋਰ ਸੰਸਥਾਵਾਂ ਨੇ, ਉਹ ਸਾਰਿਆਂ ਕਿਸਾਨਾਂ ਦੇ ਘਰ ਪਾਉਣੇ ਆ, ਕਿਸਾਨਾਂ ਦੇ ਡੰਗਰ ਲੈ ਕੇ ਦੇਣੇ ਆ, ਕਿਸਾਨਾਂ ਨੂੰ ਟਰੈਕਟਰ ਲੈ ਕੇ ਦੇਣੇ ਆ, ਕਿਸਾਨਾਂ ਦੀਆਂ ਅਸੀਂ ਜ਼ਮੀਨਾਂ ਪੱਧਰੀਆਂ ਕਰਨੀਆਂ।
ਜੀ ਹੂੰ ਜੀ
ਉਹਦੇ ਵਿੱਚੋਂ ਜਿਹੜਾ ਦਲਿਤ ਵਰਗ ਆ, ਮਜ਼ਦੂਰ ਵਰਗ ਆ ਜਾਂ ਹੋਰ ਜਾਤਾਂ ਦੇ ਲੋਕ ਪ੍ਰਭਾਵਿਤ ਹੁੰਦੇ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ।
ਹੂੰ ਅੱਛਾ।
ਪਹਿਲਾਂ ਕਿਸਾਨ ਨੂੰ ਨੈਰੇਟਿਵ ਇਹੀ ਸਿਰਜਿਆ ਵੀ ਕਿਸਾਨ ਮਰ ਰਿਹਾ, ਕਿਸਾਨ ਕਰਜ਼ੇ 'ਚ ਆ, ਕਿਸਾਨ ਨੂੰ ਐ ਕਰਜ਼ੇ ਮਾਫ ਹੋਣ, ਕਿਸਾਨਾਂ ਲਈ ਐ ਹੋਵੇ, ਕਿਸਾਨ ਗਿਆ।
ਹੂੰ ਜੀ
ਹੁਣ ਹੜ੍ਹ ਪੀੜਤਾਂ ਮੌਕੇ ਕਿਸਾਨ ਕੇਂਦਰ ਹੋ ਜਾਂਦਾ,
ਨਹੀਂ, ਹੁਣ ਮਜ਼ਦੂਰਾਂ ਕੰਨੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਉਹ ਕੋਈ ਨਹੀਂ ਧਿਆਨ ਦਿੰਦਾ।
ਨਹੀਂ, ਹੁਣ ਤਾਂ ਸਰ ਸਾਰੇ ਇਕੱਠੇ ਨੇ, ਉਹਦੇ ਵਿੱਚ ਕਿਸਾਨ ਮਜ਼ਦੂਰ ਆ ਗਏ।
ਸਾਰਾ ਸਾਰੇ ਛੋਟੇ ਮੀਡੀਆ ਦੇ ਚੈਨਲਾਂ ਦੇ ਹੈ, ਕਿਸਾਨਾਂ ਦੀ ਫਸਲ ਉੱਜੜ ਗਈ, ਆਹ ਕਿਸਾਨ ਦੇ ਘਰ ਹੋ ਗਿਆ, ਆਹ ਕਿਸਾਨ ਦੀ ਕਰੋੜ ਦੀ ਕੋਠੀ ਡਿੱਗ ਪਈ, ਆਹ ਕਿਸਾਨ ਦਾ ਹੋ ਗਿਆ। ਤੁਹਾਨੂੰ ਕੱਚੇ ਘਰ ਤਾਂ ਦਿੰਦੇ ਨਹੀਂ। ਜਿਹੜੇ ਕੱਚੇ ਘਰ ਆ, ਜਿਹੜੇ ਕੱਚੇ ਘਰ ਦੇ ਵਿਚਾਰੇ ਆ ਮਾਨਸਾ ਇਲਾਕੇ ਕੰਨੀ ਕਿੰਨੇ ਬੱਚੇ ਮਰ ਰਹੇ ਨੇ ਛੱਤਾਂ ਡਿੱਗ ਡਿੱਗ ਕੇ।
ਜੀ ਹੂੰ
ਇਹਦਾ ਮਤਲਬ ਇਹ ਆ ਵੀ ਉਹ ਵਿਚਾਰੇ ਉਹ ਤਾਂ ਹੜ੍ਹ ਵੀ ਨਹੀਂ ਆਏ, ਉਹ ਆ ਮੀਂਹ ਨਾਲ ਡਿੱਗ ਰਹੇ ਨੇ, ਉਹਨਾਂ ਮਤਲਬ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਘਰ ਪਾਉਣ ਨੂੰ।
ਹੂੰ
ਸਾਰਾ ਜਿਹੜਾ ਸਾਡਾ ਪੈਸਾ ਹੈਗਾ ਉਹ ਕੇਂਦਰਿਤ ਕਿਸਾਨੀ ਤੇ ਹੋ ਜਾਂਦਾ ਵੀ ਅਸੀਂ ਰੱਜਿਆਂ ਨੂੰ ਰਜਾਉਣ ਦਾ ਉਹਨਾਂ ਦਾ ਕੋਈ ਅੰਤ ਹਿਸਾਬ ਨਹੀਂ ਰਹਿੰਦਾ।
ਬਿਲਕੁਲ ਜੀ
ਹੁਣ ਸਾਰੇ ਦੁਨੀਆ ਭਰੀ ਜਾਂਦੀ ਆ, ਆਪਾਂ ਕਿਸਾਨਾਂ ਲਈ ਫੀਡ ਲੈ ਜਾਓ ਜੀ, ਕਿਸਾਨਾਂ ਲਈ ਆਹ ਲੈ ਜਾਓ ਜੀ, ਕਿਸਾਨਾਂ ਲਈ ਆਹ ਲੈ ਜਾਓ ਜੀ।
ਮਜ਼ਦੂਰਾਂ ਲਈ ਕੋਈ ਗੱਲ ਨਹੀਂ ਕਰ ਰਹੇ।
ਉੱਥੇ ਜਿਹੜਾ ਥੱਲੇ ਬੜਾ ਜਦ ਕਿਸਾਨ ਤੋਂ ਬਿਨਾਂ ਹੋਰ ਜਾਤਾਂ ਵੀ ਹੈਗੀਆਂ, ਜਿਹੜੇ ਦਲਿਤ ਵਰਗ ਵੀ ਹੈਗਾ, ਦਲਿਤ ਵਰਗ ਤੋਂ ਬਿਨਾਂ ਵਿਚਾਰੇ ਕੋਈ ਬੀਸੀ ਵੀ ਹੈਗੇ ਆ ਜਾਂ ਕੋਈ ਹੋਰ ਵਰਗ ਨਾਲ ਸੰਬੰਧਿਤ ਕੋਈ ਦੁਕਾਨਦਾਰ ਵੀ ਹੈਗਾ ਜਿਹਦਾ ਕੋਈ ਕਾਰੋਬਾਰ ਉੱਜੜ ਗਿਆ, ਕੋਈ ਰੇਹੜੀ ਲਾਉਣ ਵਾਲਾ ਵੀ ਹੈਗਾ, ਕੋਈ ਫੜੀ ਵਾਲਾ ਵੀ ਹੈਗਾ, ਉਹ ਵੀ ਉੱਜੜ ਗਿਆ।
ਹੂੰ ਜੀ।
ਉਹਦੀ ਤੁਸੀਂ ਸਾਰ ਨਹੀਂ ਲੈਂਦੇ, ਤੁਸੀਂ ਕਿਸਾਨੀ ਵਾਲਾ ਕਿਸਾਨੀ ਵਾਲਾ ਮੂਹਰੇ ਲਿਆਉਂਦੇ ਆ। ਇਹ ਹਰ ਵਾਰੀ ਐਂ ਬਣ ਜਾਂਦਾ।
ਨਹੀਂ ਪਰ ਸਰ ਪਰ ਸਰ
ਹੁਣ ਵੀ ਜਿਹੜਾ ਵੀ ਗਾਇਕ ਆ, ਅਸੀਂ ਕਿਸਾਨਾਂ ਦੀ ਜ਼ਮੀਨ ਪੱਧਰੀ ਕਰਕੇ ਦੇਵਾਂਗੇ, ਉਹਨਾਂ ਤੇ ਆਪਣੀ ਪਬਲਿਸਿਟੀ ਲੈਣ ਦਾ ਬਣ ਗਿਆ।
ਹੂੰ
ਅਸੀਂ ਆਹ ਕਰਕੇ ਦੇਵਾਂਗੇ ਕਿਸਾਨਾਂ ਨੂੰ, ਅਸੀਂ ਆਹ ਕਰਕੇ ਦੇਵਾਂਗੇ, ਅਸੀਂ ਕਿਸਾਨਾਂ ਦੇ ਘਰ ਪਾ ਕੇ ਦੇਵਾਂਗੇ, ਦਸ ਘਰ ਤਾਂ ਮੈਂ ਪਾ ਦੂੰ, ਕੋਈ ਕਹਿੰਦਾ ਕਿੰਨੇ ਪਾ ਦੂੰ। ਉਹ ਯਾਰ ਜਿਹੜੇ ਵਿਚਾਰੇ ਗਰੀਬ ਉਹਨਾਂ ਦੇ ਵੀ ਘਰ ਪਾ ਦਿਓ, ਜਾਂ ਉਹਨਾਂ ਘਰ ਵੀ ਨਜ਼ਰ ਮਾਰੋ। ਰੱਜਿਆਂ ਨੂੰ ਕਿਉਂ ਫਿਰ ਰਜਾਈ ਜਾਂਦੇ ਮੁੜ ਕੇ? ਸਾਰੀ ਰਸਤੇ ਸਾਰਾ ਕੁਛ ਇੱਕੇ ਵਰਗ ਕੋਲ ਇਕੱਠਾ ਹੋ ਜਾਂਦਾ ਗਾ। ਇਹ ਸਾਨੂੰ ਧਿਆਨ ਦੇਣ ਦੀ ਲੋੜ ਤੇ ਜਿਹੜੀ ਵੰਡ ਆ, ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਆ ਜਾਂਦੀ ਆ, ਸ਼੍ਰੋਮਣੀ ਕਮੇਟੀ ਤਾਂ ਕਿਸਾਨਾਂ ਨੂੰ ਵੀ ਸਾਡੇ ਕੋਲ ਤਾਂ ਸ਼੍ਰੋਮਣੀ ਕਮੇਟੀ ਤਾਂ ਹੁਣ ਜੱਟਾਂ ਦੀ ਸ਼੍ਰੋਮਣੀ ਕਮੇਟੀ ਆ, ਅੰਨਾ ਵੰਡੇ ਰਿਉੜੀਆਂ ਮੁੜ ਕੋਲ ਘਰਦਿਆਂ ਨੂੰ, ਉਹਨਾਂ ਤੋਂ ਉਹੀ ਦਿੰਦਾ ਗਾ।
ਨਹੀਂ ਸਰ ਹੂੰ ਜੀ ਹੂੰ ਪਰ ਸਰ ਕਈ ਸੰਸਥਾਵਾਂ ਨੇ ਜਿਹੜਾ ਬਿਨਾਂ ਕਿਸੇ ਜਾਤ ਪਾਤ ਤੋਂ ਹਰੇਕ ਕਿਸੇ ਦੀ ਸੇਵਾ ਕਰ ਰਹੀਆਂ ਨੇ ਫਲੱਡ ਸਿਚੁਏਸ਼ਨ ਦੇ ਵਿੱਚ।
ਦੇਖੋ, ਮੈਂ ਕਹਿੰਦਾ ਬਹੁਤ ਵਧੀਆ ਗੱਲ ਆ, ਗੁਰੂ ਸਾਹਿਬ ਨੇ ਸਾਨੂੰ ਬਿਨਾਂ ਜਾਤ ਪਾਤ ਤੋਂ, ਪਰ ਮੈਂ ਕਹਿੰਦਾ ਜਿਹੜਾ ਨੈਰੇਟਿਵ ਚਾਹੇ ਮੀਡੀਆ ਦਾ, ਉਹ ਕੇਂਦਰ ਕਿਸਾਨੀ ਤੇ ਹੋ ਜਾਂਦਾ ਵੀ ਕਿਸਾਨੀ ਉੱਜੜ ਗਈ, ਕਿਸਾਨ ਉੱਜੜ ਗਿਆ, ਕਿਸਾਨ ਦਾ ਨੁਕਸਾਨ ਹੋ ਗਿਆ, ਉਹਦੀਆਂ ਫਸਲਾਂ ਮਾਰੀਆਂ ਗਈਆਂ, ਉਹਦੇ ਘਰ ਢਹਿ ਗਏ, ਉਹਦੇ ਡੰਗਰ ਪਸ਼ੂ ਮਾਰੇ ਗਏ, ਉੱਥੇ ਕੇਂਦਰਿਤ ਕਰ ਦੋ।
ਹੂੰ ਕਿਸਾਨੀ ਨੂੰ ਪਹਿਲ ਜੀ ਹੂੰ
ਉਹ ਜੇ ਹੁਣ ਕਿਸੇ ਨੂੰ ਕੋਈ, ਮੈਂ ਨਹੀਂ ਕਹਿੰਦਾ ਵੀ ਦਿੰਦੇ ਨਹੀਂ ਹੋਣਗੇ, ਦਿੰਦੇ ਹੋਣਗੇ, ਉਹਨੂੰ ਕੋਈ ਰਾਸ਼ਨ ਦਿੱਤਾ ਪੰਜ ਕਿੱਲੋ ਨੂੰ, ਹੋਰ ਦਿੱਤਾ ਜਿਹੜਾ ਗਰੀਬ ਨੂੰ, ਉਹ ਗਰੀਬਾਂ ਨੇ ਜਿਹੜੇ ਨੇ ਛੱਤਾਂ ਡਿੱਗ ਪਈਆਂ, ਛੱਤ ਚੋਈ ਜਾਂਦੇ ਆ ਜਾਂ ਕੋਈ ਹੋਰ ਹੈਗਾ ਉੱਜੜ ਗਏ, ਉਹ ਕਾਰੋਬਾਰ ਕੱਲ੍ਹ ਨੂੰ ਕਿਵੇਂ ਸੈੱਟ ਕਰਨਗੇ ਜਿਹੜਾ ਕੋਈ ਮਾੜਾ ਗਾ, ਉਹਨਾਂ ਦੇ ਵੀ ਕੇਂਦਰਿਤ ਕਰੋ ਨਾ, ਉਹਨਾਂ ਉਹਨਾਂ ਦੇ ਹਾਲਾਤ ਕੀ ਆ ਪੁੱਛੋ।
ਹੂੰ ਜੀ ਹੂੰ ਬਿਲਕੁਲ।
ਦੇਖੋ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਹੈਗਾ ਸਭ ਤੋਂ ਪੀੜਿਆ ਹੋਇਆ ਵਰਗ ਥੱਲੇ, ਜਿਹਦੀ ਆਵਾਜ਼ ਹੀ ਨਹੀਂ ਕੋਈ ਚੱਕ ਰਿਹਾ, ਉਹਨੂੰ ਵੀ ਧਿਆਨ 'ਚ ਰੱਖੋ।
ਹੂੰ ਜੀ
ਗੁਰੂ ਸਾਹਿਬ ਨੇ ਨੀਚਾ ਅੰਦਰ ਨੀਚ ਨਾਲ ਖੜਨ ਦੇ ਆਇਡੈਂਟੀਫਾਈ ਕੀਤਾ, ਉਹਨੂੰ ਵੀ ਧਿਆਨ 'ਚ ਰੱਖੋ।
ਠੀਕ ਹੂੰ
ਇਹ ਨਾ ਵੀ ਜਿਹੜਾ ਬਾਹਰੋਂ ਪੈਸਾ ਆਉਂਦਾ ਜਿੰਨਾ ਸਾਰਾ, ਜਿੰਨੀ ਮਦਦ ਆਉਂਦੀ ਆ, ਜਿੰਨੀ ਅਖਬਾਰਾਂ ਦੀ, ਸਾਰੇ ਇੱਕੋ ਵਰਗ ਤੱਕ ਕੇਂਦਰਿਤ ਨਾ ਕਰੋ।
ਜੀ
ਜਿਹੜਾ ਵਰਗ ਹੋਰ ਲੱਖਾਂ ਲੋਕ ਉੱਜੜ ਗਏ, ਜਿਹਨਾਂ ਕੋਲ ਆਪਦੀ ਆਵਾਜ਼ ਗਾਂਹ ਕਰਨ ਨੂੰ ਆਈ ਨਹੀਂ, ਜਿੰਨਾਂ ਕੋਲ ਕੋਈ ਜਾਂਦਾ ਹੀ ਨਹੀਂ ਮੀਡੀਆ ਵਾਲਾ, ਮੀਡੀਆ ਵਾਲਾ ਵੀ ਉਹੀ ਲਾ ਲਿਆ, ਉਹਦੇ ਕੋਠੀ ਉੱਜੜ ਗਈ ਜੀ, ਇਹਦੀ ਆਹ ਉੱਜੜ ਗਿਆ ਜੀ,
ਹੂੰ ਨਹੀਂ, Bhagwant Maan ਆਪ ਖੁਦ ਗਏ ਨੇ ਜੀ, ਗੱਡੀ ਪੈਦਲ ਪਾਣੀ 'ਚ ਤੁਰ ਕੇ ਫਿਰ ਰਹੇ ਨੇ ਉਹ ਤਾਂ ਸਾਰਿਆਂ ਦੇ ਵਿਹੜੇ ਵਾਲਿਆਂ ਕੋਲੇ, ਸਾਰਿਆਂ ਕੋਲੇ ਜਾਂਦੇ ਨੇ, ਦਲਿਤਾਂ ਕੋਲੇ।
ਕਿਹੜੇ ਵਿਹੜੇ ਵਾਲੇ ਕੋਲੇ ਗਿਆ, ਦਲਿਤਾਂ ਕੋਲੇ ਤੇ ਮੈਨੂੰ ਸਾਰਿਆਂ ਕੋਲ ਤਾਂ ਨਹੀਂ ਪਤਾ ਲੱਗਦਾ ਵੀ ਕਿੱਥੇ ਕਿ ਉਹ ਤਾਂ ਉੱਥੇ ਜਾਂਦਾ ਹੋਊਗਾ ਜਿੱਥੇ ਉਹਨੂੰ ਮਾੜਾ ਮੋਟਾ ਕੋਈ ਮਸ਼ਹੂਰੀ ਮਿਲਦੀ ਹੋਊਗੀ, ਉਹ ਤਾਂ ਉੱਥੇ ਦੇਖਣਾ ਨਾ।
ਹੂੰ ਜੀ
ਹਾਂ, ਹੁਣ ਜਿਹੜਾ ਤਿੰਨ ਸਾਲ ਦੇ ਵਿੱਚ ਦੀ ਪਿੰਡਾਂ ਦੇ ਵਿੱਚ ਲੋਕਾਂ ਦੇ ਕੱਚੇ ਘਰ ਨੇ ਦਲਿਤ ਵਿਹੜਿਆਂ ਦੇ, ਇਹਨਾਂ ਤਾਂ ਬਾਦਲਾਂ ਤਾਂ ਜੇ ਘਰ ਕੱਚੇ ਘਰ ਦੀ ਸਕੀਮ ਸੀਗੀ, ਉਹਨੇ ਕਿੰਨੇ ਲੱਖਾਂ ਘਰ ਪਾ ਲਏ ਪੰਜਾਬ ਦੇ ਵਿੱਚ ਬਾਦਲਾਂ ਮੌਕੇ।
ਜੀ
ਮੈਨੂੰ ਗੱਲ ਕਹਿਣ ਦੀ ਹੁਣ ਜਿਹੜੀ ਗੱਲ ਕਰਨੀ ਆ, ਪੰਜ ਪੰਜ ਦਸ ਦਸ ਘਰ ਹੈ ਇੱਕ ਪਿੰਡ ਦੇ ਵਿੱਚ ਵਿਹੜੇ 'ਚ ਪਏ ਆ, ਇਹਨਾਂ ਤੱਕ ਇੱਟ ਵੀ ਨਹੀਂ ਲਾਉਣ ਲਾਈ ਕਿਤੇ ਗਰੀਬਾਂ ਦੇ ਘਰਾਂ 'ਚ, ਕੁਛ ਲੈਟਰਿਨ ਵੀ ਨਹੀਂ ਬਣਾਈ।
ਹੂੰ ਜੀ ਹੂੰ ਬਿਲਕੁਲ।
ਜਿਹੜਾ ਬਾਦਲ ਦਾ ਮੁੱਖ ਲੈਟਰਿਨ ਬਣਦੇ, ਹਰ ਘਰ ਦੇ ਵਿੱਚ ਲੈਟਰਿਨ ਬਣਦੇ, ਚਾਹੇ ਉਹ ਕੇਂਦਰ ਦੀ ਸਕੀਮ ਸੀ, ਉਹਨੇ ਹਰ ਘਰ ਦੇ ਵਿੱਚ ਲੈਟਰਿਨ ਬਣਾਈ ਗਰੀਬ ਦੇ ਘਰ 'ਚ, ਕੋਈ ਉਹ ਲਵਾਈ ਆ।
ਅੱਛਾ ਰਾਹੀ ਸਰ, ਤੁਹਾਡੀ ਕੀ ਕਰ ਤੁਹਾਡੀ ਕੀ ਕਾਰਗੁਜ਼ਾਰੀ ਰਹੀ ਆ, ਤੁਹਾਡੀ ਟੀਮ ਕੀ ਕਰ ਰਹੀ ਆ ਜਾਂ ਤੁਸੀਂ ਆਪ ਕੀ ਕਰ ਰਹੇ ਹੋ?
ਦੇਖੋ, ਸਾਡੀ ਜਿਹੜੀ ਸੰਸਥਾ ਹੈਗੀ ਆ, ਸਾਡੀ ਸੰਸਥਾ ਤਾਂ ਬੜੀ ਛੋਟੀ ਜਿਹੀ ਆ, ਕਿੰਨਾ ਕੁ ਹੈਗਾ, ਜਿੰਨੀ ਕੁ ਵੀ ਸਾਡੀ ਸਮਰੱਥਾ ਹੈਗੀ ਆ।
ਹੂੰ ਹੂੰ
ਕੱਲ੍ਹ ਹੀ ਸਾਡੀ ਸੰਸਥਾ ਵੱਲੋਂ ਦੋ ਲੱਖ ਰੁਪਏ ਦਾ ਹੋਇਆ ਵੀ ਅਸੀਂ ਮਤਲਬ ਸਾਰੇ ਮੈਂਬਰ ਨੇ ਕਿਹਾ ਵੀ ਦੋ ਲੱਖ ਦਾ ਆਪਾਂ ਵੀ ਯੋਗਦਾਨ ਪਾਈਏ, ਜਿੱਥੇ ਵੀ ਕਿਤੇ ਲੋੜ ਵੱਧਦਾ ਉਹਨਾਂ ਨੂੰ ਦੇਈਏ।
ਅੱਛਾ ਹੂੰ ਜੀ
ਇਹ ਤੋਂ ਇਲਾਵਾ ਸਾਨੂੰ ਮਤਲਬ ਬਾਹਰੋਂ ਫੋਨ ਆ ਰਹੇ ਨੇ ਮੁਸਲਮਾਨ ਭਰਾਵਾਂ ਦੇ ਦਿੱਲੀ ਤੋਂ, ਯੂਪੀ ਚੋਂ ਮੁਸਲਮਾਨ ਭਰਾਵਾਂ ਦੇ ਫੋਨ ਆ ਰਹੇ ਨੇ।
ਹੂੰ ਜੀ।
ਅਸੀਂ ਚੌਵੀ ਤਰੀਕ ਨੂੰ ਮੁਸਲਮਾਨਾਂ ਸਾਂਝਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾ ਕੇ ਆਏ ਹਾਂ।
ਹੂੰ
ਉਹ ਫੋਨ ਆ ਰਹੇ ਨੇ ਵੀ ਸਾਨੂੰ ਤੁਸੀਂ ਦੱਸੋ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ, ਰਾਸ਼ਨ ਦੇ ਰੂਪ 'ਚ ਵੀ, ਕੱਪੜਿਆਂ ਦੇ ਰੂਪ 'ਚ ਵੀ, ਹੋਰ ਬਿਸਤਰਿਆਂ ਦੇ ਰੂਪ 'ਚ ਵੀ, ਜੋ ਲੋੜ ਦੀਆਂ ਚੀਜ਼ਾਂ ਹੁਣ ਦੱਸੋ, ਅਸੀਂ ਟਰੱਕ ਭਰ ਕੇ ਲੈ ਕੇ ਆਵਾਂਗੇ, ਦਿੱਲੀ ਤੋਂ ਲਈਏ ਚਾਹੇ ਲੁਧਿਆਣੇ ਤੋਂ ਖਰੀਦ ਕੇ।
ਜੀ। ਬਿਲਕੁਲ। ਹੂੰ ਜੀ।
ਉਹ ਭਾਈਚਾਰਾ ਵੀ ਜਿਹੜਾ ਮੁਸਲਮਾਨ ਭਾਈਚਾਰਾ, ਉਹ ਬਹੁਤ ਜਾਣੀ ਕਿ ਪੰਜਾਬ ਦੇ ਹੱਕ 'ਚ ਹਿੱਤਾਂ ਦੀ ਖਾਤਰ ਮਦਦ ਕਰਨ ਲਈ ਤਿਆਰ ਆ। ਅੱਜ ਵੀ ਸਾਡੀ ਜਿਹੜੀ ਟੀਮ ਆ, ਡਾਕਟਰ ਖੁਸ਼ਹਾਲ ਸਿੰਘ ਹੋਣੀ, ਕੈਪਟਨ ਘੁੰਮਣ ਸਾਹਿਬ ਹੋਣੀ, ਇਹ ਹਰੀਕੇ ਪੱਤਣ ਕਲੀ ਜਿੱਥੇ ਜਿੱਥੇ ਵੀ ਕੋਈ ਲੋੜਵੰਦ ਲੋੜ ਹੈਗੀ ਆ ਉਹਦਾ ਜਾਇਜ਼ਾ ਲੈਣ ਲਈ ਗਏ ਹੋਏ ਨੇ ਵੀ ਇਹ ਨਾ ਹੋਵੇ ਇੱਕ ਥਾਂ ਆਪਾਂ ਕੇਂਦਰਿਤ ਕਰੀ ਜਾਈਏ, ਸਾਰੇ ਪਾਸੇ ਵੰਡ ਕੇ ਸਾਰਾ ਹੋਵੇ।
ਹੂੰ ਜੀ। ਹੂੰ ਜੀ।
ਤੇ ਉਹ ਮੁਸਲਮਾਨ ਭਰਾ ਆਉਣ ਨੂੰ ਫੀਲਡ 'ਚ ਤਿਆਰ ਨੇ, ਬੈਠੇ ਨੇ।
ਜੀ।
ਮਲੇਰਕੋਟਲੇ ਮੁਸਲਮਾਨ ਭਰਾ ਕਹਿ ਰਹੇ ਨੇ ਵੀ ਸਾਨੂੰ ਦੱਸੋ ਅਸੀਂ ਰਾਸ਼ਨ ਪਾਣੀ ਤੋਂ ਤਿਆਰ ਕਰਕੇ ਸੁੱਕਾ ਲੈ ਕੇ ਜਾਈਏ ਜਾਂ ਅਸੀਂ ਬਣਾ ਕੇ ਲੈ ਕੇ ਜਾਇਆ ਕਰਕੇ।
ਬਿਲਕੁਲ।
ਇਹ ਬਹੁਤ ਜਿੱਥੇ ਜਿੱਥੇ ਵੀ ਜਿੰਨੇ ਜਿੰਨੇ ਵੀ ਕਿਸੇ ਸਮਰੱਥਾ, ਜਿਹੜੇ ਸਾਡੇ ਨਾਲ ਸੰਸਥਾਵਾਂ ਜੁੜੀਆਂ ਹੋਈਆਂ ਨੇ, ਬਾਹਰੋਂ ਕੋਈ ਬੰਦੇ ਜੁੜੇ ਹੋਏ ਨੇ, ਉਹ ਕਹਿ ਰਹੇ ਨੇ, ਤੇ ਜਿੰਨੀ ਵੀ ਸਾਡੀ ਸਮਰੱਥਾ ਹੈਗੀ ਆ ਅੰਨਾ ਅਸੀਂ ਆਪਣਾ ਯੋਗਦਾਨ ਪਾਉਣ ਦਾ ਯਤਨ ਕਰ ਰਹੇ ਹਾਂ।
ਯਾਨੀ ਕਿ ਬਹੁਤ ਲੋਕ ਹੈਲਪ ਲਈ ਅੱਗੇ ਆਏ ਨੇ। ਜੀ। ਹੂੰ ਠੀਕ ਹੈ, ਧੰਨਵਾਦ ਰਾਹੀ ਸਾਹਿਬ ਤੁਹਾਡਾ ਬਹੁਤ ਬਹੁਤ। ਰਾਹੀ ਸਾਹਿਬ ਦੀਆਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਹੈ ਤੇ ਪੂਰੇ ਪੰਜਾਬ ਨੂੰ ਇਹਨਾਂ ਦੀਆਂ ਗੱਲਾਂ ਤੇ ਅਮਲ ਵੀ ਕਰਨਾ ਚਾਹੀਦਾ, ਸਰਕਾਰ ਨੂੰ ਵੀ ਅਮਲ ਕਰਨਾ ਚਾਹੀਦਾ। ਜੋ ਪੰਜਾਬ ਦੀ ਸਿਚੁਏਸ਼ਨ ਹੈ, ਮੌਜੂਦਾ ਸਮੇਂ ਦੇ ਵਿੱਚ ਹਾਲਾਤ ਮਾੜੇ ਬਣੇ ਹੋਏ ਨੇ, ਬਦਤਰ ਬਣੇ ਹੋਏ ਨੇ, ਉਹਦੇ ਪਿੱਛੇ ਰਾਹੀ ਸਰ ਨੇ ਕਿਹਾ ਵੀ ਸਰਕਾਰ ਦਾ ਹੱਥ ਤਾਂ ਹੈ ਹੀ, ਕੁਦਰਤੀ ਕਰੋਪੀ ਵੀ ਥੋੜੀ ਬਹੁਤੀ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਸਰਕਾਰ ਦੀ ਨਾਕਾਮੀ ਸਾਹਮਣੇ ਆ ਰਹੀ ਹੈ। ਸੋ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਪੰਜਾਬ ਦੇ ਹਾਲਾਤ ਨੇ ਜਿਹੜੇ ਸੁੱਖ ਸ਼ਾਂਤੀ ਨਾਲ ਇਹ ਜਿਹੜਾ ਮਾੜਾ ਟਾਈਮ ਆਇਆ ਇਹ ਲੰਘ ਜਾਵੇ। ਸੋ ਧੰਨਵਾਦ ਰਾਹੀ ਸਾਹਿਬ ਤੁਹਾਡਾ।
ਧੰਨਵਾਦ।
ਧੰਨਵਾਦ।